ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ ਅਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਰੱਖਣੇ ਨਾ ਭੁੱਲਿਆ ਕਰੋ। ਆਪਣੀ ਅੱਜ ਦੀ ਕਹਾਣੀ ਆ ਕਿ ਇੱਕ ਮੁੰਡੇ ਦੀ ਸਕੀ ਮਾਸੀ ਨੇ ਕਿਵੇਂ ਉਹਦੇ ਨਾਲ ਪੈਸਿਆਂ ਦੀ ਠੱਗੀ ਮਾਰੀ। ਇਹ ਬਿਲਕੁਲ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਪ੍ਰਾਈਵੇਸੀ ਲਈ ਆਪਾਂ ਪਾਤਰਾਂ ਦੇ ਜਿਹੜੇ ਨਾਮ ਆ ਉਹ ਬਦਲ ਦਿੱਤੇ ਨੇ। ਗੁਰਮੇਲ ਕੌਰ ਦੀ ਭੈਣ ਛੋਟੀ ਸੀ ਜਿਹੜੀ ਸ਼ਰਨਜੀਤ ਕੌਰ, ਉਹਦਾ ਉਹਨੂੰ ਫੋਨ ਆਉਂਦਾ। ਉਹ ਕਹਿੰਦੀ ਕਿ ਭੈਣੇ, ਤੇਰੇ ਤੱਕ ਮੈਨੂੰ ਇੱਕ ਕੰਮ ਆ। ਤਾਂ ਗੁਰਮੇਲ ਕੌਰ ਕਹਿੰਦੀ ਵੀ ਹਾਂ ਦੱਸ ਭੈਣੇ, ਜੇ ਕਰਨ ਵਾਲਾ ਹੋਇਆ ਤਾਂ ਜ਼ਰੂਰ ਕਰਾਂਗੇ। ਕਹਿੰਦੀ ਵੀ ਮੈਨੂੰ 20 ਲੱਖ ਰੁਪਈਆ ਚਾਹੀਦਾ। ਇੰਨੀ ਗੱਲ ਸੁਣ ਕੇ ਜਿਹੜੀ ਗੁਰਮੇਲ ਕੌਰ ਹੁੰਦੀ ਆ ਉਹ ਕਹਿੰਦੀ, ਸ਼ਰਨ, ਵੀ ਤੂੰ ਤਾਂ 20 ਲੱਖ ਐਂ ਕਹਿਤਾ ਮੂੰਹ ਖੋਲ ਕੇ ਵੀ ਜਿਵੇਂ ਮੇਰੇ ਕੋਲੇ 20 ਲੱਖ ਪਿਆ ਹੀ ਹੁੰਦਾ, ਵੀ ਤੈਨੂੰ ਸਾਡੀ ਕਬੀਲਦਾਰੀ ਦਾ ਪਤਾ ਤਾਂ ਹੈ, 4-5 ਕਿੱਲੇ ਸਾਡੇ ਕੋਲੇ ਜ਼ਮੀਨ ਦੇ ਹੈਗੇ ਤੇ ਸਾਡੇ ਕੋਲੇ ਇੰਨੀ ਕਮਾਈ ਕਿੱਥੇ ਆਉਂਦੀ ਆ, ਜਿਹੜੀ ਕਮਾਈ ਆ ਉਹ ਤਾਂ ਖਰਚਿਆਂ 'ਚ ਲੰਘ ਜਾਂਦੀ ਆ, ਵੀ ਉੱਤੋਂ ਸਗੋਂ ਕਰਜ਼ਾ ਚੜ ਜਾਂਦਾਗਾ, ਹਰ ਵਾਰੀ ਆੜ੍ਹਤੀਏ ਤੋਂ ਵੱਧ ਫੜ ਲੈਂਦੇ ਹੈਗੇ, ਪੈਸੇ ਇੰਨੇ ਕਿੱਥੇ ਆ? ਉਹ ਕਹਿੰਦੀ ਵੀ ਦੇਖ ਭੈਣੇ, ਤੈਨੂੰ ਪਤਾ ਵੀ ਮੇਰੇ ਸਹੁਰੇ ਕੋਲ ਜਿਹੜੀ ਜ਼ਮੀਨ ਸੀ ਉਹ ਵਿਕ ਗਈ ਸੀ ਪਹਿਲਾਂ ਹੀ ਸਾਡੇ, ਹੈ ਨਾ, ਘਰ ਪਰਿਵਾਰ ਤੇ ਲੱਗ ਗਈ ਸੀ ਤੇ ਹੁਣ ਨਾ ਅਸੀਂ ਬਾਹਰਲੀ ਫਾਈਲ ਲਾਈ ਆ ਤੇ ਸਾਡਾ ਜਿਹੜਾ ਵੀਜ਼ਾ ਲੱਗਣਾ ਤੇ ਸਾਨੂੰ 20 ਲੱਖ ਦੀ ਲੋੜ ਆ। ਤੂੰ ਐਂ ਕਰ, ਤੂੰ ਸਾਨੂੰ 20 ਲੱਖ ਰੁਪਈਆ ਕਿਸੇ ਹੀਲੇ ਕਰ ਦੇ ਤੇ ਜਦੋਂ ਅਸੀਂ ਬਾਹਰ ਚਲੇ ਗਏ ਅਸੀਂ ਤੇਰੇ ਮੁੰਡੇ ਨੂੰ ਬਾਹਰ ਬੁਲਾ ਲਾਂਗੇ ਤੇ ਨਾਲੇ ਅਸੀਂ ਤੁਹਾਡੇ ਪੈਸੇ ਮੋੜ ਦਿਆਂਗੇ। ਚਲ ਗੁਰਮੇਲ ਕੌਰ ਸੋਚਦੀ ਆ ਵੀ ਮੇਰਾ ਪੁੱਤ ਪਲੱਸ 2 ਚ ਪੜ੍ਹਦਾ ਹਨਾ, ਪਲੱਸ 2 ਤੋਂ ਬਾਅਦ ਉਹਨੂੰ ਕੋਰਸ ਕਰਾਵਾਂਗੇ, ਕਿੰਨੇ ਪੈਸੇ ਲੱਗਣਗੇ, ਨੌਕਰੀ ਪਤਾ ਨਹੀਂ ਮਿਲੂ ਪਤਾ ਨਹੀਂ ਨਾ, ਵੀ ਚੱਲ ਇਹ ਗੱਲ ਸਹੀ ਆ ਵੀ ਚੱਲ ਨਾਲੇ ਅਗਲੇ ਨੇ ਕਿਹੜਾ ਕੈਨੇਡਾ ਜਾ ਕੇ ਸਾਡੇ ਪੈਸੇ ਮੁੱਕਰਨੇ ਆ। ਤੇ ਉਹ ਆਪਣੇ ਪਤੀ ਨਾਲ ਗੱਲ ਕਰਦੀ ਆ ਸ਼ਾਮ ਨੂੰ। ਉਹਦਾ ਪਤੀ ਬਲਵੀਰ ਸਿੰਘ ਖੇਤੋਂ ਆਉਂਦਾ ਤੇ ਉਹ ਕਹਿੰਦੀ ਕਿ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ। ਉਹ ਕਹਿੰਦਾ ਵੀ ਦੱਸ ਕੀ ਗੱਲ ਕਰਨੀ ਆ? ਕਹਿੰਦੀ ਮੈਨੂੰ ਨਾ ਛੋਟੀ ਸ਼ਰਨ ਦਾ ਫੋਨ ਆਇਆ ਸੀ ਤੇ ਉਹਨਾਂ ਦਾ ਨਾ ਵੀਜ਼ਾ ਆ ਗਿਆ ਤੇ ਉਹਨਾਂ ਨੇ ਪੈਸੇ ਭਰਨੇ ਆ, ਬਾਹਰ ਜਾਣਾ ਉਹਨਾਂ ਨੇ, ਵੀ ਉਹਨਾਂ ਦੇ ਮੁੰਡੇ ਕੁੜੀ ਨੇ ਤੇ ਦੋਨਾਂ ਜੀਆਂ ਨੇ, ਚਾਰਾਂ ਦਾ ਵੀਜ਼ਾ ਆਇਆ ਤੇ ਉਹਨਾਂ ਕੋਲ ਨਾ ਥੋੜ੍ਹੇ ਜਿਹੇ ਪੈਸੇ ਘਟਦੇ ਆ। ਉਹ ਕਹਿੰਦੀ ਵੀ ਜੇ ਤੁਸੀਂ ਮੈਨੂੰ ਪੈਸੇ ਦੇ ਦਿਓ। ਕਹਿੰਦਾ ਵੀ ਊਂ ਤਾਂ ਤੈਨੂੰ ਵੀ ਪਤਾ ਹੀ ਆ ਗੁਰਮੇਲ, ਆਪਣੇ ਕੋਲੇ ਪੈਸੇ ਕਿੱਥੇ ਆ, ਚੱਲ ਫਿਰ ਵੀ ਕਿੰਨੇ ਕੁ ਮੰਗਦੇ ਆ ਵੀ ਦੇਖ ਲਾਂਗੇ। ਕਹਿੰਦੀ 20 ਲੱਖ ਮੰਗਦੇ ਆ। ਤਾਂ ਬਲਵੀਰ ਕਹਿੰਦਾ ਵੀ 20 ਲੱਖ ਤੈਨੂੰ ਵੀ ਪਤਾ ਆਪਣੇ ਕੋਲੇ ਕਿੱਥੇ ਆ। ਉਹ ਕਹਿੰਦੀ ਜੀ ਮੇਰੀ ਗੱਲ ਸੁਣੋ, ਕਹਿੰਦੀ ਸ਼ਰਨ ਨਾਲ ਮੇਰੀ ਗੱਲ ਹੋਈ ਆ, ਹੁਣ ਕਹਿੰਦੀ ਤੁਹਾਨੂੰ ਪਤਾ ਵੀ ਸ਼ਰਨ ਕੇ ਤਾਂ ਜ਼ਮੀਨ ਜਾਇਦਾਦ ਹੈ ਨਹੀਂ ਵੀ ਵੇਚ ਦੇਣ, ਤੇ ਵੀ ਉਹਨਾਂ ਦੀ ਤਾਂ ਜ਼ਮੀਨ ਪਹਿਲਾਂ ਹੀ ਵਿਕ ਗਈ ਸੀਗੀ, ਵੀ ਸ਼ਰਨ ਨੇ ਮੈਨੂੰ ਇਹ ਕਿਹਾ ਵੀ ਜਦੋਂ ਅਸੀਂ ਵਗ ਗਏ ਸਾਨੂੰ ਜਾਂਦਿਆਂ ਨੂੰ ਕੰਮ ਮਿਲ ਜੂ, ਅਸੀਂ ਨਾਲੇ ਤਾਂ ਤੁਹਾਡਾ 20 ਲੱਖ ਰੁਪਈਆ ਮੋੜ ਦਿਆਂਗੇ, ਨਾਲੇ ਜਦੋਂ ਤੁਹਾਡੇ ਮੁੰਡੇ ਗੁਰਜੀਤ ਨੇ ਪਲੱਸ 2 ਕਰ ਲਈ ਉਦੋਂ ਬਾਅਦ ਅਸੀਂ ਉੱਥੇ ਸੱਦ ਲਾਂਗੇ ਕੋਲੇ, ਵੀ ਤੂੰ ਮੇਰੀ ਗੱਲ ਮੰਨ, ਤੂੰ ਐਂ ਕਰ ਆਪਣਾ ਅੱਧਾ ਕਿੱਲਾ ਜਿਹੜਾ ਉਹ ਗਹਿਣੇ ਧਰ ਦੇ, ਗਹਿਣੇ ਧਰ ਕੇ 20 ਲੱਖ ਇਹਨਾਂ ਨੂੰ ਦੇ ਦਿੰਦੇ ਆ, ਵੀ ਚੱਲ ਅੱਧੇ ਕਿੱਲੇ ਦਾ ਕੀ ਆ, ਆਪਣੇ ਕੋਲੇ ਹੈਗੀ ਆ 5 ਕਿੱਲੇ ਪੈਲੀ। ਤੇ ਬਲਵੀਰ ਸਿੰਘ ਵੀ ਸੋਚਦਾ ਵੀ ਗੱਲ ਤਾਂ ਗੁਰਮੇਲ ਠੀਕ ਕਹਿ ਰਹੀ ਆ, ਕਿਉਂਕਿ ਰਿਸ਼ਤੇਦਾਰ ਹੁੰਦੇ ਆ, ਹੁਣ ਰਿਸ਼ਤੇਦਾਰਾਂ ਤੇ ਭਰੋਸਾ ਹੁੰਦਾ ਹੀ ਆ।
ਚਲੋ ਬਲਵੀਰ ਸਿੰਘ ਨੇ ਆਪਣੀ ਪਤਨੀ ਦੇ ਕਹਿਣ ਤੇ ਕਿਸੇ ਨਾਲ ਨਾ ਗੱਲ ਕਰ ਲਈ ਤੇ ਉਹਨੇ ਆਪਣਾ ਇੱਕ ਕਿੱਲਾ ਜਿਹੜਾ ਗਹਿਣੇ ਧਰਤਾ। ਗਹਿਣੇ ਧਰ ਕੇ 20 ਲੱਖ ਰੁਪਈਆ ਉਹਨੇ ਆਪਣੀ ਪਤਨੀ ਨੂੰ ਕਹਿਤਾ ਕਿ ਕਹਿ ਦੇ ਆਪਦੀ ਭੈਣ ਨੂੰ ਤੇ ਜੀਜੇ ਨੂੰ ਵੀ ਲੈ ਜਾਣਗੇ। ਚਲੋ ਸ਼ਰਨ ਤੇ ਉਹਦਾ ਪਤੀ ਆਉਂਦੇ ਆ, ਆ ਕੇ ਤੇ ਪੈਸੇ ਲੈ ਜਾਂਦੇ ਆ। ਜਦੋਂ ਉਹ ਆਉਂਦੇ ਆ, ਘਰ ਦੇ ਵਿੱਚ ਚਾਹ ਪਾਣੀ ਪੀਂਦੇ ਆ, ਤਾਂ ਬਲਵੀਰ ਸਿੰਘ, ਗੁਰਮੇਲ ਕੌਰ, ਗੁਰਜੀਤ ਸਾਰੇ ਹੀ ਹੁੰਦੇ ਆ ਤੇ ਉਹ ਦੋਨੋਂ ਜੀ ਬਹਿੰਦੇ ਆ, ਚਾਹ ਪਾਣੀ ਪੀਂਦੇ ਆ ਤੇ ਗੱਲਾਂ ਕਰਦੇ ਆ ਕਿ ਦੇਖ ਬਾਈ, ਤੂੰ ਮੇਰਾ ਵੱਡਾ ਭਰਾ, ਤੂੰ ਮੇਰੇ ਔਖੇ ਸਮੇਂ ਮੇਰੇ ਨਾਲ ਖੜਿਆ ਗਾ ਹਨਾ, ਤੇ ਤੂੰ ਆਪਦੇ ਮੁੰਡੇ ਦੀ ਫਿਕਰ ਨਾ ਕਰੀ, ਬਸ ਜਾ ਕੇ ਅਸੀਂ ਕਮਾਈ ਕਰਨੀ ਸ਼ੁਰੂ ਕਰ ਦੇਣੀ ਆ, ਵੀ ਥੋੜ੍ਹੇ ਥੋੜ੍ਹੇ ਕਰਕੇ ਨਾਲੇ ਤੇਰੇ ਪੈਸੇ ਮੋੜ ਦਿਆਂਗੇ, ਵੀ ਨਾਲੇ ਜਦੋਂ ਤੇਰਾ ਮੁੰਡਾ ਪਲੱਸ 2 ਕਰ ਗਿਆ, ਬਸ ਤੂੰ ਇਹਦੀ ਫਿਕਰ ਨਾ ਕਰੀਂ, ਅਸੀਂ ਆਪੇ ਸੱਦ ਲਾਂਗੇ। ਚਲੋ ਭਾਈ ਗੁਰਮੇਲ ਕੌਰ ਆ ਜਿਹੜੀ ਬਹੁਤ ਖੁਸ਼ ਹੁੰਦੀ ਆ ਤੇ ਸ਼ਰਨ ਵੀ ਖੁਸ਼ ਹੁੰਦੀ ਆ। ਉਹ ਆਪਣੇ ਭੈਣ ਦਾ ਤੇ ਜੀਜੇ ਦਾ ਧੰਨਵਾਦ ਕਰਦੀ ਆ ਤੇ ਪੈਸੇ ਲੈ ਕੇ ਚਲੇ ਜਾਂਦੇ ਆ। ਤੇ ਮਗਰੋਂ ਨਾ ਗੁਰਮੇਲ ਕੌਰ ਸੋਚਦੀ ਆ, ਬਲਵੀਰ ਸਿੰਘ ਨੂੰ ਕਹਿੰਦੀ ਵੀ ਆਪਾਂ ਦੋਨੇ ਜੀ ਕਿੰਨੇ ਭੋਲੇ ਆ, ਵੀ ਆਪਾਂ ਐਂ ਪੈਸੇ ਫੜਾਤੇ ਤੇ ਆਪਾਂ ਲੇਖ ਲਿਖਿਆ ਕੀਤਾ ਨਹੀਂ, ਵੀ ਆਪਾਂ ਨੂੰ ਹਨਾ ਪੈਸਿਆਂ ਦਾ ਲੇਖ ਲਿਖਾ ਤਾਂ ਕਰਨਾ ਚਾਹੀਦਾ ਸੀ। ਤਾਂ ਬਲਵੀਰ ਸਿੰਘ ਹੱਸਦਾ ਕਹਿੰਦਾ, ਕਮਲੀ ਨਾ ਹੋਵੇ ਤਾਂ, ਤੇਰੀ ਭੈਣ ਆ ਉਹ, ਛੋਟੀ ਭੈਣ ਆ, ਭੈਣਾਂ ਭੈਣਾਂ ਦਾ ਵੀ ਕਦੇ ਫਰਕ ਹੋਇਆ? ਖੂਨ ਦੇ ਰਿਸ਼ਤੇ ਥੋੜ੍ਹੀ ਨਾ ਠੱਗੀ ਮਾਰਨਗੇ, ਵੀ ਲਿਖ ਲਿਖਿਆ ਨੂੰ ਕੀ ਆ। ਤੇ ਨਾਲੇ ਕਹਿੰਦਾ ਵੀ ਜੇ ਕਿਸੇ ਨੇ ਮੁੱਕਰਨਾ ਹੀ ਹੋਵੇ ਤਾਂ ਅਗਲਾ ਲਿਖ ਲਿਖਿਆ ਤੋਂ ਵੀ ਮੁੱਕਰ ਜਾਂਦਾ। ਚਲ ਭਾਈ ਗੁਰਮੇਲ ਕੌਰ ਆ ਜਿਹੜੀ ਇਸ ਗੱਲ ਨੂੰ ਭੁੱਲ ਜਾਂਦੀ ਆ ਤੇ ਉਹਦੀ ਭੈਣ ਆ ਜਿਹੜੀ 20 ਦਿਨਾਂ ਬਾਅਦ ਉਹ ਕੈਨੇਡਾ ਦੀ ਫਲਾਈਟ ਤੇ ਚੜ੍ਹ ਜਾਂਦੇ ਆ, ਦੋਨੋਂ ਬੱਚੇ ਤੇ ਦੋਨੋਂ ਜੀ ਕੈਨੇਡਾ ਚਲੇ ਜਾਂਦੇ ਆ। ਕੈਨੇਡਾ ਜਾ ਕੇ ਸ਼ਰਨ ਆਪਣੀ ਭੈਣ ਨੂੰ ਤੀਜੇ ਕੁ ਦਿਨ ਫੋਨ ਕਰਿਆ ਕਰੇ, ਉਹਨੂੰ ਦੱਸਿਆ ਕਰੇ ਵੀ ਕੈਨੇਡਾ ਤਾਂ ਇੰਨਾ ਵਧੀਆ ਗਾ, ਐਂ ਅਸੀਂ ਘਰ ਲਿਆ ਗਾ, ਐਂ ਸਾਨੂੰ ਵਧੀਆ ਕੰਮ ਮਿਲ ਗਿਆ, ਸਾਡੇ ਬੱਚੇ ਆ ਜਿਹੜੇ ਉਹ ਵੀ ਕੰਮ ਤੇ ਲੱਗ ਗਏ, ਕਿਉਂਕਿ ਉਹਨਾਂ ਦੇ ਬੱਚੇ ਆ ਜਿਹੜੇ ਵੱਡੇ ਹੁੰਦੇ ਹੈਗੇ। ਗੁਰਮੇਲ ਕੌਰ ਆ ਜਿਹੜੀ, ਇਹਦੇ ਜਿਹੜਾ ਗੁਰਜੀਤ ਹੁੰਦਾ ਉਹ ਕਈ ਸਾਲਾਂ ਬਾਅਦ ਹੋਇਆ ਹੁੰਦਾ, ਭਾਵੇਂ ਕਿ ਗੁਰਮੇਲ ਕੌਰ ਦਾ ਵਿਆਹ ਪਹਿਲਾਂ ਹੋਇਆ ਹੁੰਦਾ, ਪਰ ਇਹਦੇ ਬੱਚੇ ਸ਼ਰਨ ਦੇ ਬੱਚਿਆਂ ਨਾਲੋਂ ਗੁਰਜੀਤ ਆ ਜਿਹੜਾ ਛੋਟਾ ਹੁੰਦਾ। ਤੇ ਸ਼ਰਨ ਦੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੇ ਇੱਕ ਨੇ BA ਕੀਤੀ ਹੁੰਦੀ ਆ, ਇੱਕ ਨੇ ਪਲੱਸ 2 ਕੀਤੀ ਹੁੰਦੀ ਆ। ਤੇ ਚਲੋ ਭਾਈ ਜਾ ਕੇ ਉਹ ਚਾਰੇ ਕਮਾਉਣ ਲੱਗਦੇ ਆ ਤੇ ਕਮਾ ਕੇ ਸਾਲ ਦੋ ਸਾਲਾਂ ਦੇ ਵਿੱਚ ਹੀ ਉਹ ਵਧੀਆ ਘਰ ਬਣਾ ਲੈਂਦੇ ਆ ਉੱਧਰ। ਇੱਧਰੋਂ ਗੁਰਜੀਤ ਦੀ ਪਲੱਸ 2 ਹੋ ਜਾਂਦੀ ਆ। ਪਹਿਲਾਂ ਤਾਂ 6 ਸਾਲ ਮਹੀਨੇ ਤਾਂ ਸ਼ਰਨ ਬੜਾ ਆਪਣੀ ਭੈਣ ਨੂੰ ਫੋਨ ਕਰਦੀ ਆ ਤੇ ਹੌਲੀ ਹੌਲੀ ਨਾ ਉਹ ਫੋਨ ਕਰਨਾ ਘਟਾ ਦਿੰਦੀ ਆ। ਉਹ ਕਹਿੰਦੀ ਵੀ ਭੈਣੇ ਤੂੰ ਮਤਲਬ ਗੁੱਸਾ ਨਾ ਕਰੀਂ ਵੀ ਸ਼ਰਨ ਫੋਨ ਨਹੀਂ ਕਰਦੀ, ਵੀ ਇੱਧਰ ਲਾਈਫ ਹੀ ਬਾਹਲੀ ਬਿਜ਼ੀ ਆ, ਵੀ ਟਾਈਮ ਨਹੀਂ ਲੱਗਦਾ ਹਨਾ, ਵੀ ਅਸੀਂ ਤਾਂ ਆਪਸ ਵਿੱਚ ਵੀ ਸਾਰਾ ਪਰਿਵਾਰ ਕਦੇ ਕਦਾਈ ਮਿਲਦੇ ਆ, ਵੀ ਕੰਮ ਇੰਨਾ ਜ਼ਿਆਦਾ ਹੁੰਦਾ ਗਾ ਵੀ 18-18 ਘੰਟੇ ਵੀ ਕਈ ਵਾਰੀ ਕੰਮ ਤੇ ਲਾ ਦਿੰਦੇ ਆ ਤੇ ਆ ਕੇ ਨਾ ਫੋਨ ਕਰਨ ਦੀ ਪਹੁੰਚ ਨਹੀਂ ਰਹਿੰਦੀ। ਤਾਂ ਗੁਰਮੇਲ ਕੌਰ ਕਹਿੰਦੀ ਵੀ ਲੈ ਭੈਣੇ, ਜੇ ਤੂੰ ਫੋਨ ਨਾ ਕਰੇਂਗੀ ਫਿਰ ਕਿਹੜਾ ਆਪਣਾ ਪਿਆਰ ਘਟਦਾ ਗਾ। ਤੇ ਗੁਰਮੇਲ ਕੌਰ ਨਾ ਸਾਲ ਕੁ ਬਾਅਦ ਆਪਣੀ ਭੈਣ ਨੂੰ ਕਹਿਣ ਲੱਗੀ ਵੀ ਸ਼ਰਨ, ਹੁਣ ਤਾਂ ਤੁਸੀਂ ਵਧੀਆ ਜਾ ਕੇ ਸੈੱਟ ਹੋ ਗਏ ਹਨਾ, ਵੀ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਤਾਂ ਮੋੜੋ, ਵੀ ਅਸੀਂ ਜ਼ਮੀਨ ਆ ਗਹਿਣੇ ਧਰੀ ਉਹ ਵੀ ਛਡਾਉਣੀ ਆ। ਤਾਂ ਸ਼ਰਨ ਕਹਿੰਦੀ, ਭੈਣੇ ਇਸ ਗੱਲ ਦਾ ਤੈਨੂੰ ਫਿਕਰ ਨਹੀਂ, ਸਾਨੂੰ ਫਿਕਰ ਆ ਵੀ ਅਸੀਂ ਪੈਸੇ ਜ਼ਰੂਰ ਮੋੜਾਂਗੇ। ਚਲੋ ਭਾਈ ਇਸੇ ਤਰ੍ਹਾਂ 2 ਮਹੀਨੇ ਹੋਰ ਲੰਘੇ ਤੇ ਫਿਰ ਗੁਰਮੇਲ ਕੌਰ ਨੇ ਆਪਣੀ ਭੈਣ ਸ਼ਰਨ ਨੂੰ ਫੋਨ ਕੀਤਾ। ਕਹਿੰਦੀ, ਭੈਣੇ ਵੀ ਚਲੋ ਪੈਸੇ ਤਾਂ ਤੁਸੀਂ ਹਜੇ ਨਹੀਂ ਮੋੜੇ, ਵੀ ਨਾ ਹੀ ਤੁਸੀਂ ਸਾਨੂੰ ਗੁਰਜੀਤ ਦਾ ਕੁਛ ਦੱਸਿਆ, ਵੀ ਇਹ ਤਾਂ ਪਲੱਸ 2 ਤੋਂ ਬਾਅਦ ਵਿਹਲਾ ਫਿਰਦਾ, ਵੀ ਤੁਸੀਂ ਇਹਦੀ ਫਾਈਲ ਤਾਂ ਲਾਓ। ਉਹ ਕਹਿੰਦੀ, ਕੋਈ ਗੱਲ ਨਹੀਂ ਭੈਣੇ, ਹੁਣ ਤੈਨੂੰ ਤਾਂ ਫਿਕਰ ਹੋ ਗਿਆ, ਸਾਨੂੰ ਤੇਰੇ ਨਾਲੋਂ ਵੱਧ ਫਿਕਰ ਆ, ਇਸੇ ਤਰ੍ਹਾਂ ਕਰਦੇ ਕਰਦੇ ਭਾਈ 6 ਮਹੀਨੇ ਹੋਰ ਲੰਘ ਜਾਂਦੇ ਆ। ਜਦੋਂ 1.5 ਸਾਲ ਹੁੰਦਾ ਤਾਂ ਬਲਵੀਰ ਸਿੰਘ ਆਪਣੀ ਪਤਨੀ ਨੂੰ ਕਹਿੰਦਾ ਵੀ ਹੁਣ ਤਾਂ ਸ਼ਰਨ ਹੋਰਿਆਂ ਨੂੰ 1.5 ਸਾਲ ਹੋ ਗਿਆ ਗਿਆਂ ਨੂੰ ਤੇ ਬਥੇਰੇ ਪੈਸੇ ਕਮਾ ਲਏ ਹੋਣਗੇ, ਵੀ ਤੂੰ ਗੱਲ ਕਰ। ਉਹ ਕਹਿੰਦੀ ਜੀ ਮੈਂ ਤਾਂ ਨਾ ਤੁਹਾਨੂੰ ਇਸ ਗੱਲ ਤੋਂ ਡਰਦੀ ਨੇ ਨਹੀਂ ਦੱਸਿਆ, ਵੀ ਮੈਂ ਤਾਂ ਸ਼ਰਨ ਨਾਲ ਕਈ ਵਾਰੀ ਗੱਲ ਕੀਤੀ ਆ, ਵੀ ਉਹ ਤਾਂ ਗੱਲ ਜੀ ਕੋਈ ਗੋਲਦੀ ਨਹੀਂ। ਕਹਿੰਦੀ ਕਿਤੇ ਉਹੀ ਗੱਲ ਨਾ ਹੋ ਜੇ ਵੀ ਆਪਣੇ ਨਾਲ ਠੱਗੀ ਨਾ ਵੱਜ ਜੇ ਤੇ ਵੀ ਨਾਲੇ ਆਪਣੇ ਦੋਨਾਂ ਜੀਆਂ ਦਾ ਫਰਕ ਪਵੇ। ਤਾਂ ਬਲਵੀਰ ਸਿੰਘ ਕਹਿੰਦਾ ਗੁਰਮੇਲ ਕੁਰੇ ਵੀ ਪੈਸਿਆਂ ਕਰਕੇ, ਉਹਨਾਂ ਦੇ ਪੈਸਿਆਂ ਕਰਕੇ ਮੈਂ ਤੇਰੇ ਨਾਲ ਫਰਕ ਪਾਵਾਂ, ਇਹੋ ਜਿਹੀ ਗੱਲ ਤਾਂ ਨਹੀਂ ਹੋ ਸਕਦੀ। ਪਰ ਕਹਿੰਦਾ ਵੀ ਮੈਨੂੰ ਆਪਣੇ ਸਾਡੂ ਤੇ ਸਾਲੀ ਤੇ ਭਰੋਸਾ ਗਾ ਵੀ ਐਂ ਨਹੀਂ ਕਰਨਗੇ, ਵੀ ਚੱਲ ਪੈਸੇ ਭਾਵੇਂ ਠਹਿਰ ਕੇ ਦੇ ਦੇਣ, ਵੀ ਆਪਣੇ ਗੁਰਜੀਤ ਦਾ ਤਾਂ ਹੱਲ ਕਰਨ। ਉਹ ਕਹਿੰਦੀ ਵੀ ਹੁਣ ਮੈਂ ਤਾਂ ਕਿੰਨੇ ਵਾਰ ਕਹਿਤਾ ਵੀ ਹੁਣ ਉਹ ਤਾਂ ਫੋਨ ਕਰਨੋਂ ਵੀ ਹਟ ਗਈ। ਚਲੋ ਭਾਈ ਇਸੇ ਤਰ੍ਹਾਂ 6 ਮਹੀਨੇ ਹੋਰ ਲੰਘ ਗਏ ਤੇ ਪੂਰੇ 2 ਸਾਲ ਹੋ ਜਾਂਦੇ ਆ। ਹੁਣ ਇੱਧਰ ਇਹਨਾਂ ਨੇ ਜ਼ਮੀਨ ਗਹਿਣੇ ਧਰੀ ਹੁੰਦੀ ਹੈਗੀ ਤੇ ਚਲੋ ਇਹਨਾਂ ਨੇ ਨਾ 2 ਸਾਲ ਬਾਅਦ ਇੱਕ ਦਿਨ ਫਿਰ ਬਲਵੀਰ ਸਿੰਘ ਫੋਨ ਕਰਦਾ ਆਪਣੇ ਸਾਡੂ ਨੂੰ, ਕਹਿੰਦਾ ਵੀ ਸਾਡੂ ਸਾਹਿਬ ਤੁਸੀਂ ਤਾਂ ਕੈਨੇਡਾ ਜਾ ਕੇ ਭੁੱਲ ਹੀ ਗਏ, ਫੋਨ ਕਰਨਾ ਆਉਣਾ ਤਾਂ ਦੂਰ, ਤੁਸੀਂ ਤਾਂ ਫੋਨ ਵੀ ਨਹੀਂ ਕੀਤਾ। ਤੇ ਉਹ ਕਹਿੰਦਾ ਵੀ ਬਸ ਕੀ ਦੱਸੀਏ ਬਾਈ ਜੀ, ਇੱਧਰ ਕੰਮ ਹੀ ਬਾਹਲੇ ਆ। ਤਾਂ ਬਲਵੀਰ ਸਿੰਘ ਕਹਿੰਦਾ ਦੇਖ ਬਾਈ, ਜਿੱਦੇ ਤੂੰ ਮੇਰੇ ਤੋਂ ਪੈਸੇ ਲੈ ਕੇ ਗਿਆ, ਤੂੰ ਮੈਨੂੰ ਵੱਡਾ ਬਾਈ ਕਹਿ ਕੇ ਲੈ ਕੇ ਗਿਆ ਸੀ, ਵੀ ਅਸੀਂ ਵੀ ਜ਼ਮੀਨ ਗਹਿਣੇ ਕਰੀ ਬੈਠੇ ਆ, ਤੁਸੀਂ ਨਾ ਵੀ ਮਾੜਾ ਮੋਟਾ ਸੋਚੋ ਵੀ ਪੈਸੇ ਅੱਧ ਪਚੱਧੇ ਤਾਂ ਮੋੜੋ। ਉਹ ਕਹਿੰਦਾ ਵੀ ਬਾਈ ਨਾਲੇ ਤਾਂ ਅਸੀਂ ਤੇਰੇ ਬੱਚੇ ਬਾਰੇ ਸੋਚਣਾ, ਬਾਹਰ ਬੁਲਾਉਣਾ, ਤੇ ਤੈਨੂੰ ਪੈਸਿਆਂ ਦੀ ਕਾਹਲ ਹੋਈ ਪਈ ਆ, ਅਸੀਂ ਕੀ ਤੇਰੇ ਪੈਸੇ ਲੈ ਕੇ ਭੱਜਦੇ ਆਂ। ਬਲਵੀਰ ਸਿੰਘ ਕਹਿੰਦਾ ਵੀ ਭੱਜਣ ਦੀ ਗੱਲ ਨਹੀਂ ਬਾਈ, 2 ਸਾਲ ਹੋ ਗਏ, ਵੀ ਅਸੀਂ ਵੀ ਆਪਣਾ ਗਲ ਘੁੱਟ ਕੇ ਦਿੱਤੇ ਸੀ, ਸਾਡੇ ਕੋਲ ਕਿਹੜੇ ਪੈਸੇ ਸੀ। ਚਲੋ ਭਾਈ ਬਲਵੀਰ ਸਿੰਘ ਦਾ ਜਿਹੜਾ ਸਾਡੂ ਆ ਫੋਨ ਕੱਟ ਦਿੰਦਾ ਤੇ ਬਲਵੀਰ ਸਿੰਘ ਨੂੰ ਸ਼ੰਕਾ ਹੁੰਦੀ ਆ ਵੀ ਪੈਸੇ ਮੁੜਦੇ ਨਹੀਂ ਦੀਂਹਦੇ। ਤੇ ਗੁਰਮੇਲ ਕੌਰ ਨੂੰ ਇਹ ਹੁੰਦਾ ਵੀ ਚੱਲ ਮੈਂ ਹਜੇ ਨਾ ਵਿਗਾੜ ਪਾਵਾਂ, ਵੀ ਮੈਂ ਆਪਦੇ ਪੁੱਤ ਦਾ ਬਣਵਾ ਦਿਆਂ, ਵੀ ਚੱਲ ਜੇ ਪੈਸੇ ਨਾ ਵੀ ਆਉਣਗੇ ਵੀ ਪੁੱਤ ਦਾ ਤਾਂ ਬਾਹਰਲਾ ਬਣੇ। ਚੱਲ ਭਾਈ ਉਹ ਆਪਣੀ ਭੈਣ ਨੂੰ ਕਹਿੰਦੀ ਰਹਿੰਦੀ ਆ, ਉਹਦੀ ਭੈਣ ਫੋਨ ਚੱਕਣੋਂ ਹਟ ਜਾਂਦੀ ਆ ਹੌਲੀ ਹੌਲੀ। ਤੇ ਗੁਰਜੀਤ ਵੀ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ ਉਦੋਂ ਤਾਂ ਮਾਸੀ ਕੀ ਗੱਲਾਂ ਕਰਦੀ ਸੀ, ਵੀ ਮੈਨੂੰ ਸਾਰੇ ਚਹੇਡਾਂ ਕਰਦੇ ਆ ਵੀ ਤੂੰ ਤਾਂ ਆਪਦੀ ਮਾਸੀ ਕੋਲੇ ਕੈਨੇਡਾ ਜਾਣਾ ਸੀ, ਵੀ ਹੁਣ ਕੀ ਕਰੀਏ। ਤਾਂ ਜਿਹੜੀ ਗੁਰਮੇਲ ਕੌਰ ਆ ਉਹ ਕਹਿੰਦੀ ਪੁੱਤ ਮੈਂ ਕੀ ਦੱਸਾਂ। ਤੇ 6 ਮਹੀਨੇ ਹੋਰ ਲੰਘ ਜਾਂਦੇ ਆ ਤੇ 6 ਮਹੀਨਿਆਂ ਤੱਕ ਜਦੋਂ ਉਹਨਾਂ ਦਾ ਕੋਈ ਫੋਨ ਨਹੀਂ ਆਉਂਦਾ ਤੇ ਉਹ ਫੋਨ ਵੀ ਚੱਕਣੋਂ ਹਟ ਜਾਂਦੇ ਆ। ਤਾਂ ਗੁਰਮੇਲ ਕੌਰ ਕਹਿੰਦੀ ਵੀ ਐਂ ਨਹੀਂ ਸਰਦਾ, ਵੀ ਆਪਾਂ ਐਂ ਕਰੀਏ, ਮੇਰੀ ਭੈਣ ਦਾ ਜੇਠ ਤੇ ਉਹਦਾ ਸੱਸ ਸਹੁਰਾ ਇੱਧਰ ਆ, ਵੀ ਆਪਾਂ ਉਹਨਾਂ ਨੂੰ ਜਾ ਕੇ ਗੱਲ ਦੱਸੀਏ। ਚਲੋ ਭਾਈ ਉਹਨਾਂ ਦੋਨੇ ਜੀ ਜਾਂਦੇ ਆ, ਸ਼ਰਨ ਦੇ ਸਹੁਰੇ ਚਲੇ ਜਾਂਦੇ ਆ। ਸ਼ਰਨ ਦੇ ਸਹੁਰੇ ਜਾ ਕੇ ਬਲਵੀਰ ਸਿੰਘ ਉਹਨੂੰ ਕਹਿੰਦਾ ਹਨਾ, ਆਪਣੇ ਜਿਹੜਾ ਸਾਡੂ ਆ ਉਹਦੇ ਡੈਡੀ ਨੂੰ ਗੱਲ ਕਰਦਾ ਵੀ ਭਾਈ ਤੁਹਾਡਾ ਪੁੱਤ ਮੈਥੋਂ 20 ਲੱਖ ਹੱਥ ਉਧਾਰ ਫੜ ਕੇ ਲੈ ਗਿਆ, ਵੀ ਮੈਨੂੰ ਕਹਿੰਦਾ ਸੀ ਮੈਂ ਤੇਰੇ ਮੁੰਡੇ ਨੂੰ ਲੈ ਕੇ ਜਾਊਂ, ਵੀ ਨਾ ਤਾਂ ਮੇਰੇ ਮੁੰਡੇ ਨੂੰ ਲੈ ਗਿਆ ਤੇ ਨਾ ਮੇਰੇ ਪੈਸੇ ਮੋੜਦਾ। ਤਾਂ ਸ਼ਰਨ ਦਾ ਜਿਹੜਾ ਸਹੁਰਾ ਸਾਹਿਬ ਹੁੰਦਾ ਉਹਨੂੰ ਨਾ ਇਸ ਗੱਲ ਦੀ ਕਚਿਆਈ ਆਉਂਦੀ ਆ ਤੇ ਉਹ ਕਹਿੰਦਾ ਵੀ ਤੁਸੀਂ ਵੈਸੇ ਤਾਂ ਤੁਹਾਡੀ ਰਿਸ਼ਤੇਦਾਰੀ ਪਹਿਲਾਂ, ਤੇਰਾ ਸਾਡੂ ਆ, ਵੀ ਇਹ ਦੋਨੇ ਭੈਣਾਂ ਭੈਣਾਂ ਨੇ, ਇਹਨਾਂ ਦਾ ਰਿਸ਼ਤਾ, ਪਰ ਫਿਰ ਵੀ ਜੇ ਤੁਹਾਡੇ ਨਾਲ ਉਹਨਾਂ ਨੇ ਐਂ ਕੀਤੀ ਤਾਂ ਤੁਸੀਂ ਫਿਕਰ ਨਾ ਕਰੋ, ਤੁਹਾਡੇ ਪੈਸੇ ਮੈਂ ਜਿਵੇਂ ਮਰਜ਼ੀ ਮੋੜਾਂ। ਉਹ ਕਹਿੰਦਾ ਵੀ ਮਾਸੜ ਜੀ ਮੈਂ ਤੁਹਾਡੇ ਤੋਂ ਪੈਸੇ ਮੰਗਣ ਨਹੀਂ ਆਇਆ, ਪਰ ਤੁਸੀਂ ਉਹਨਾਂ ਨੂੰ ਕਹੋ ਤਾਂ ਸਹੀ। ਤਾਂ ਉਹਦਾ ਸਹੁਰਾ ਕਹਿੰਦਾ ਸ਼ਰਨ ਦਾ, ਕਹਿੰਦਾ ਪੁੱਤ ਮੈਂ ਕੀ ਦੱਸਾਂ ਵੀ ਮੈਨੂੰ ਤਾਂ ਆਪ ਨਹੀਂ ਫੋਨ ਕਰਦੇ, ਵੀ ਨਾ ਮੇਰਾ ਹਾਲ ਚਾਲ ਪੁੱਛਦੇ ਆ, ਵੀ ਹੁਣ ਛੋਟਾ ਗਾ, ਕਹਿੰਦਾ ਵੀ ਆਪਦੀ ਜ਼ਮੀਨ ਹਿੱਸੇ ਦੀ ਤਾਂ ਉਹਨਾਂ ਨੇ ਕਿੱਦਾਂ ਦੀ ਵੇਚ ਕੇ ਖਾਧੀ ਸੀ, ਵੀ ਛੋਟਾ ਮੈਨੂੰ ਤਾਂ ਸਾਂਭਦਾ, ਮੇਰੀ ਦਵਾਈ ਬੂਟੀ ਦਾ ਖਰਚ ਇਹੀ ਕਰਦਾ ਸਾਰਾ, ਵੀ ਮੈਂ ਹੁਣ ਹਨਾ ਕੀ ਕਰਾਂ।
ਤਾਂ ਉਹ ਕਹਿੰਦਾ ਵੀ ਚੱਲ ਫਿਰ ਵੀ ਤੂੰ ਫਿਕਰ ਨਾ ਕਰ, ਵੀ ਜਿਹੜੀ ਮੇਰੇ ਹਿੱਸੇ ਜ਼ਮੀਨ ਹੈਗੀ ਆ, ਵੀ ਮੈਂ ਉਹ ਵੇਚ ਕੇ ਤੁਹਾਡੇ ਪੈਸੇ ਦੇ ਦੂੰ। ਤਾਂ ਬਲਵੀਰ ਸਿੰਘ ਕਹਿੰਦਾ ਵੀ ਨਹੀਂ ਮਾਸੜ ਜੀ, ਤੁਸੀਂ ਜ਼ਮੀਨ ਵੇਚ ਕੇ ਪੈਸੇ ਨਹੀਂ ਦੇਣੇ, ਵੀ ਮੈਂ ਪੈਸੇ ਨਹੀਂ ਤੁਹਾਡੇ ਤੋਂ ਲੈਣੇ। ਚਲੋ ਭਾਈ ਹੋਰ ਸਮਾਂ ਲੰਘ ਜਾਂਦਾ ਤੇ ਪੂਰੇ 3 ਸਾਲ ਹੋ ਜਾਂਦੇ ਆ। ਤੇ 3 ਸਾਲਾਂ ਬਾਅਦ ਇੱਕ ਦਿਨ ਸ਼ਰਨ ਦਾ ਸਹੁਰਾ ਜਿਹੜਾ ਬਲਵੀਰ ਦੇ ਜਾਂਦਾ ਘਰ ਤੇ ਉਹਨੂੰ ਕਹਿੰਦਾ ਵੀ ਮੇਰੇ ਪੁੱਤ ਨੇ ਤੁਹਾਡੇ ਪੈਸੇ ਮੋੜ ਤੇ। ਤਾਂ ਬਲਵੀਰ ਸਿੰਘ ਕਹਿੰਦਾ ਵੀ ਨਹੀਂ ਮਾਸੜ ਜੀ, ਮੋੜੇ ਨਹੀਂ। ਤਾਂ ਉਹਨੂੰ ਨਾ ਬਹੁਤ ਗੁੱਸਾ ਆਉਂਦਾ ਤੇ ਚਲੋ ਪਿੰਡ ਵਾਪਸ ਆਉਂਦਾ ਤੇ ਆਪਣੇ ਮੁੰਡੇ ਨੂੰ ਗੱਲ ਕਰਦਾ ਵੀ ਹਨਾ ਰਿਸ਼ਤੇਦਾਰੀ ਤਾਂ ਚਲੋ ਭਾਵੇਂ ਉਹਨਾਂ ਦੀ ਵੀ ਆ, ਉਹ ਸਾਡੂ ਸਾਡੂ ਆ, ਪਰ ਮੈਨੂੰ ਨਾ ਇਸ ਗੱਲ ਦੀ ਕਚਿਆਈ ਆਉਂਦੀ ਆ ਵੀ ਜੇ ਤੈਨੂੰ ਗੁੱਸਾ ਨਾ ਹੋਵੇ ਤਾਂ ਮੈਂ ਉਹਨਾਂ ਦੇ ਥੋੜ੍ਹੇ ਘਣੇ ਪੈਸੇ ਤਾਂ ਮੋੜਾਂ 20 ਲੱਖ ਦੇ ਵਿੱਚੋਂ। ਤਾਂ ਉਹ ਕਹਿੰਦਾ ਵੀ ਬਾਪੂ ਦੇਖ ਲਾ ਵੀ ਆਪਦੀ ਜ਼ਮੀਨ ਤਾਂ ਉਹ ਖਾ ਗਏ, ਹੁਣ ਸਾਡੇ ਵਾਲੀ ਚੋਂ ਤੂੰ ਵੇਚਣ ਨੂੰ ਫਿਰਦਾ, ਪਰ ਮੈਂ ਤੈਨੂੰ ਕੁਛ ਕਹਿੰਦਾ ਨਹੀਂ। ਤੇ ਚਲ ਭਾਈ ਉਹ ਨਾ ਕੀ ਕਰਦਾ, ਅੱਧਾ ਕੁ ਕਿੱਲਾ ਗਹਿਣੇ ਰੱਖ ਕੇ 5-6 ਲੱਖ ਰੁਪਈਆ ਜਿਹੜਾ ਬਲਵੀਰ ਨੂੰ ਮੋੜ ਦਿੰਦਾ। ਤੇ ਬਲਵੀਰ ਆ ਜਿਹੜਾ ਉਹ ਲੈਂਦਾ ਨਹੀਂ ਹੁੰਦਾ ਪੈਸੇ, ਪਰ ਸ਼ਰਨ ਦਾ ਸਹੁਰਾ ਜਿਹੜਾ ਉਹਨੂੰ ਜ਼ਬਰਦਸਤੀ ਪੈਸੇ ਦੇ ਆਉਂਦਾ। ਜ਼ਿਆਦਾ ਕਹਿਣ ਤੇ ਬਲਵੀਰ ਆ ਉਹ ਪੈਸੇ ਰੱਖ ਲੈਂਦਾ। ਉਸ ਤੋਂ ਬਾਅਦ ਗੁਰਮੇਲ ਕੌਰ ਆ ਜਿਹੜੀ ਇੱਕ ਦਿਨ ਫਿਰ ਆਪਣੀ ਭੈਣ ਨੂੰ ਫੋਨ ਕਰਦੀ ਆ ਤੇ ਉਹਦੀ ਭੈਣ ਨਾ ਫੋਨ ਚੱਕ ਲੈਂਦੀ ਆ। ਉਹ ਆਪਣੀ ਭੈਣ ਨੂੰ ਵਾਹਵਾ ਕੁਛ ਬੋਲਦੀ ਆ ਵੀ ਤੈਨੂੰ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ ਆ, ਵੀ ਉਹ ਤਾਂ ਬੇਗਾਨਾ ਪੁੱਤ ਚੰਗਾ ਜਿਹੜਾ ਮੈਨੂੰ ਮਿਹਣੇ ਨਹੀਂ ਮਾਰਦਾ, ਵੀ ਤੂੰ ਮੇਰੇ ਤੋਂ ਪੈਸੇ ਲੈ ਕੇ ਤੂੰ ਤਾਂ ਮੁੜ ਕੇ ਮੈਨੂੰ ਭੁੱਲ ਹੀ ਗਈ, ਵੀ ਐਂ ਵੀ ਕੋਈ ਕਰਦਾ ਹੁੰਦਾ, ਆਪਦਿਆਂ ਨਾਲ ਵੀ ਕੋਈ ਠੱਗੀ ਮਾਰਦਾ ਹੁੰਦਾ। ਜਿੰਨਾ ਚਿਰ ਤੁਹਾਡਾ ਹੱਥ ਤੰਗ ਸੀ ਅਸੀਂ ਮੰਗੇ ਨਹੀਂ, ਵੀ ਹੁਣ ਤਾਂ ਤੁਹਾਡੇ ਕੋਲੇ ਸਭ ਕੁਝ ਆ, ਵੀ ਨਾ ਤੁਸੀਂ ਮੇਰੇ ਪੁੱਤ ਦਾ ਕੋਈ ਹੱਲ ਕੀਤਾ। ਤਾਂ ਸ਼ਰਨ ਕਹਿੰਦੀ ਵੀ ਸਾਨੂੰ ਪਤਾ ਲੱਗਿਆ ਵੀ ਬਾਪੂ ਜੀ ਤੁਹਾਨੂੰ ਪੈਸੇ ਦੇ ਕੇ ਗਿਆ। ਉਹ ਕਹਿੰਦੀ ਵੀ ਭਾਈ ਤੁਹਾਡਾ ਬਾਪੂ ਸਾਨੂੰ ਆਪ ਹੀ ਦੇ ਕੇ ਗਿਆ ਸੀ, ਤਾਂ ਮਤਲਬ ਊਂ ਦੱਸਿਆ ਸੀ, ਅਸੀਂ ਮੰਗੇ ਤਾਂ ਹੈ ਨਹੀਂ ਸੀ। ਕਹਿੰਦੀ ਤੁਹਾਨੂੰ ਕੀ ਲੋੜ ਪਈ ਸੀ ਜਾ ਕੇ ਤੁਸੀਂ ਸਾਡੀ ਉੱਥੇ ਬੇਇੱਜ਼ਤੀ ਕੀਤੀ, ਉਹ ਸਾਨੂੰ ਫੋਨ ਤੇ ਸੌ ਕੁਛ ਬੋਲਦੇ ਆ। ਉਹ ਕਹਿੰਦੀ ਭਾਈ ਜੇ ਫਿਰ ਬੋਲਦੇ ਆ ਤਾਂ ਤੁਹਾਡੀਆਂ ਕਰਤੂਤਾਂ ਕਰਕੇ ਬੋਲਦੇ ਆ, ਵੀ ਤੂੰ ਮੇਰੀ ਭੈਣ ਹੋ ਕੇ ਮੇਰੇ ਨਾਲ ਐਡੀ ਠੱਗੀ ਮਾਰੀ, ਵੀ ਫਿਰ ਉਹਨਾਂ ਨੇ ਤਾਂ ਕਹਿਣਾ ਹੀ ਆ। ਚਲੋ ਭਾਈ ਵਾਹਵਾ ਬਹਿਸ ਹੋ ਜਾਂਦੀ ਆ ਤੇ ਉਹਨੂੰ ਕਹਿੰਦੀ ਵੀ ਹੁਣ ਤੂੰ ਝਾਕ ਨਾ ਰੱਖੀਂ ਵੀ ਅਸੀਂ ਤੇਰੇ ਪੈਸੇ ਦੇਵਾਂਗੇ ਜਾਂ ਤੇਰੇ ਮੁੰਡੇ ਨੂੰ ਸੱਦਾਂਗੇ। ਉਹ ਕਹਿੰਦੀ ਚੱਲ ਫਿਰ ਹੁਣ ਤਾਂ ਤੂੰ ਸੱਚੀ ਗੱਲ ਮੂੰਹੋਂ ਕਹਿਤੀ, ਕਹਿੰਦੀ ਸੱਚ ਪਹਿਲਾਂ ਵੀ ਇਹੀ ਸੀ, ਪਹਿਲਾਂ ਤੂੰ ਮੂੰਹ ਪਾੜ ਕੇ ਕਿਹਾ ਨਹੀਂ ਸੀ। ਚਲੋ ਭਾਈ ਗੁਰਜੀਤ ਆ ਨਾ ਜਿਹੜਾ ਉਹਨੂੰ ਬੜਾ ਸਦਮਾ ਲੱਗਦਾ, ਉਹਨੂੰ ਐਂ ਹੁੰਦਾ ਵੀ ਮੈਨੂੰ ਕੈਨੇਡਾ ਦੇ ਸੁਪਨੇ ਦਿਖਾ ਕੇ ਵੀ ਮਾਸੀ ਨੇ ਤਾਂ ਮੇਰੇ ਨਾਲ ਮਾੜੀ ਕੀਤੀ, ਤੇ ਉਹ ਸੋਚ ਲੈਂਦਾ ਵੀ ਜਾਣਾ ਤਾਂ ਬਾਹਰ ਹੀ ਆ, ਜਿਵੇਂ ਮਰਜ਼ੀ ਕਰਾਂ। ਉਹ ਆਪਣੇ ਡੈਡੀ ਨਾਲ ਗੱਲ ਕਰਦਾ ਵੀ ਡੈਡੀ ਵੀ ਇੱਕ ਕਿੱਲਾ ਤਾਂ ਤੂੰ ਮਾਸੀ ਖਾਤਰ ਖਰਾਬ ਕਰਤਾ ਹਨਾ, ਵੀ ਆਪਣੇ ਕੋਲੇ 4 ਕਿੱਲੇ ਤਾਂ ਹੈਗੇ ਆ, ਵੀ ਜਾਣਾ ਤਾਂ ਮੈਂ ਬਾਹਰ ਹੀ ਆ। ਤਾਂ ਬਲਵੀਰ ਸਿੰਘ ਆਪਣੇ ਪੁੱਤ ਦੇ ਗਲ ਪੈ ਜਾਂਦਾ ਵੀ ਪਹਿਲਾਂ ਤੇਰੀ ਮਾਂ ਦੇ ਕੰਡੇ ਬੀਜੇ ਨਹੀਂ ਚੁਗੇ ਗਏ, ਵੀ ਹੁਣ ਮੈਂ ਆਪਦੀ ਜ਼ਮੀਨ ਚੋਂ ਨਹੀਂ ਓਰਾ ਧਰਦਾ, ਵੀ ਮੈਥੋਂ ਨਾ ਝਾਕ ਰੱਖਿਓ ਤੁਸੀਂ, ਵੀ ਮੈਂ ਜ਼ਮੀਨ ਤੈਨੂੰ ਦੇਊਂਗਾ। ਤੇ ਚੱਲ ਭਾਈ ਗੁਰਜੀਤ ਆ ਜਿਹੜਾ 2 ਕੁ ਦਿਨ ਗੁੱਸੇ ਰਹਿੰਦਾ, ਹੁਣ ਉਹਨੂੰ ਕਿਹਨੇ ਪੁੱਛਣਾ ਸੀ। ਤੇ ਉਹ ਕੀ ਕਰਦਾ, ਇੱਕ ਦਿਨ ਉਹ ਆਪਣੀ ਮਾਸੀ ਦੇ ਸਹੁਰੇ ਚਲਿਆ ਜਾਂਦਾ। ਜਦੋਂ ਉਹ ਆਪਣੀ ਮਾਸੀ ਦੇ ਸਹੁਰੇ ਜਾਂਦਾ ਤਾਂ ਉਹਨੂੰ ਪਤਾ ਲੱਗਦਾ ਵੀ ਜਿਹੜਾ ਸ਼ਰਨ ਦਾ ਦਿਓਰ ਹੁੰਦਾ ਗਾ ਤੇ ਉਹਦੀ ਦਰਾਣੀ ਹੁੰਦੇ ਆ, ਉਹ ਵੀ ਕਿਸੇ ਰਿਸ਼ਤੇਦਾਰੀ ਦੇ ਵਿੱਚੋਂ ਨਾ ਉਹਨਾਂ ਨੂੰ ਕਿਸੇ ਨੇ ਬਾਹਰ ਬੁਲਾ ਲਿਆ ਹੁੰਦਾ ਤੇ ਉਹ ਵੀ ਬਾਹਰ ਚਲੇ ਜਾਂਦੇ ਆ ਤੇ ਰਹਿ ਜਾਂਦਾ ਇੱਥੇ ਸਹੁਰਾ। ਜਦੋਂ ਉਹ ਜਾਂਦਾ ਤੇ ਉਹਦਾ ਸਹੁਰਾ ਜਿਹੜਾ ਸ਼ਰਨ ਦਾ ਇਕੱਲਾ ਘਰੇ ਪਿਆ ਹੁੰਦਾ, ਉਹ ਜਾ ਕੇ ਹਨਾ ਮਿਲਦਾ ਵੀ ਦਾਦਾ ਜੀ ਸਤਿ ਸ਼੍ਰੀ ਅਕਾਲ। ਉਹ ਕਹਿੰਦਾ ਵੀ ਦਾਦਾ ਜੀ ਘਰੇ ਕੋਈ ਵੀ ਨਹੀਂ ਦਿਸਦਾ। ਤਾਂ ਸ਼ਰਨ ਦਾ ਸਹੁਰਾ ਜਿਹੜਾ ਉਹਦੇ ਕੋਲੇ ਰੋਣ ਲੱਗ ਜਾਂਦਾ ਵੀ ਪੁੱਤ, ਵੱਡੇ ਪੁੱਤ ਨੂੰਹ ਪਹਿਲਾਂ ਤੁਰ ਗਏ, ਛੋਟੇ ਹੁਣ ਤੁਰ ਗਏ, ਵੀ ਸਭ ਬਾਹਰ ਨੂੰ ਤੁਰ ਗਏ, ਮੈਂ ਤਾਂ ਇੱਥੇ ਇਕੱਲਾ ਰਹਿ ਗਿਆ।
ਤੇ ਕਹਿੰਦਾ ਵੀ ਤੇਰੀ ਮਾਸੀ ਨੇ ਤੁਹਾਡੇ ਪੈਸੇ ਮੋੜ ਤੇ? ਉਹ ਕਹਿੰਦਾ ਵੀ ਨਹੀਂ ਦਾਦਾ ਜੀ, ਵੀ ਮੋੜੇ ਨਹੀਂ, ਵੀ ਮੇਰੇ ਨਾਲ ਤਾਂ ਬੜਾ ਧੱਕਾ ਹੋ ਗਿਆ ਹਨਾ, ਵੀ ਹੁਣ ਮੈਂ ਬਾਹਰ ਜਾਣਾ ਚਾਹੁੰਦਾ, ਵੀ ਕੋਈ ਮੇਰਾ ਮਿੱਤਰ ਦੋਸਤ ਆ ਮੈਨੂੰ ਸਪਾਂਸਰ ਭੇਜ ਰਿਹਾ, ਵੀ ਪਰ ਮੇਰਾ ਪਿਓ ਪੈਸੇ ਨਹੀਂ ਦਿੰਦਾ, ਵੀ ਹੁਣ ਸਾਡੇ ਘਰੇ ਕਲੇਸ਼ ਆ, ਵੀ ਮੈਂ ਤਾਂ ਇਸੇ ਕਰਕੇ ਆਇਆ ਸੀਗਾ ਵੀ ਚਲੋ ਹਨਾ ਮੈਂ ਕਹੂੰਗਾ ਤੁਹਾਨੂੰ ਵੀ ਤੁਸੀਂ ਕਹੋ ਆਪਦੇ ਮੁੰਡੇ ਨੂੰ ਵੀ ਮੇਰੇ ਪੈਸੇ ਮੋੜਨ। ਉਹ ਕਹਿੰਦਾ ਪੁੱਤ ਉਹ ਤਾਂ ਮੈਨੂੰ ਫੋਨ ਵੀ ਨਹੀਂ ਕਰਦੇ, ਤੇ ਵੀ ਮੈਂ ਤਾਂ ਇੱਥੇ ਬੜਾ ਔਖਾ ਗਾ, ਵੀ ਮੈਂ ਤਾਂ ਚਾਹ ਪਾਣੀ ਨਹੀਂ ਮੇਰੇ ਤੋਂ ਬਣਦਾ, ਰੋਟੀ ਪਾਣੀ ਨਹੀਂ, ਜੇ ਕੋਈ ਦੇ ਜਾਂਦਾ ਤਾਂ ਮੈਂ ਖਾ ਲੈਂਦਾ। ਤਾਂ ਭਾਈ ਗੁਰਜੀਤ ਨੂੰ ਨਾ ਤਰਸ ਆ ਜਾਂਦਾ, ਉਹ ਆਪਣੀ ਮਾਸੀ ਦੇ ਸਹੁਰੇ ਨੂੰ ਆਪਣੇ ਨਾਲ ਲਿਆਉਂਦਾ। ਲਿਆ ਕੇ ਉਹ ਆਪਣੇ ਡੈਡੀ ਨੂੰ ਕਹਿੰਦਾ ਵੀ ਮਾਸੀ ਮਾਸੜ ਤਾਂ ਗਏ ਸੀ, ਵੀ ਛੋਟਾ ਮਾਸੀ ਤੇ ਮਾਸੜ ਵੀ ਬਾਹਰ ਚਲੇ ਗਏ, ਵੀ ਦਾਦਾ ਜੀ ਤਾਂ ਇਕੱਲੇ ਰਹਿ ਗਏ ਘਰੇ, ਵੀ ਇਹਨਾਂ ਨੂੰ ਤਾਂ ਰੋਟੀ ਪਾਣੀ ਵੀ ਨਹੀਂ ਮਿਲਦਾ, ਵੀ ਮੈਨੂੰ ਤਰਸ ਆ ਗਿਆ ਵੀ ਮੈਂ ਲਿਆਇਆ। ਤਾਂ ਬਲਵੀਰ ਸਿੰਘ ਕਹਿੰਦਾ ਵੀ ਚੱਲ ਕੋਈ ਨਾ, ਜੇ ਤੂੰ ਲਿਆਇਆ ਤਾਂ। ਜਿਹੜਾ ਸ਼ਰਨ ਦਾ ਸਹੁਰਾ ਹੁੰਦਾ ਉਹ ਕਹਿੰਦਾ ਵੀ ਦੇਖ ਪੁੱਤ, ਮੈਂ ਤੁਹਾਡੇ ਤੇ ਬੋਝ ਨਹੀਂ ਬਣਦਾ, ਮੇਰੇ ਹਿੱਸੇ ਜਿੰਨੀ ਕੁ ਜ਼ਮੀਨ ਹੈਗੀ ਆ ਹਨਾ, ਉਹਦਾ ਠੇਕਾ ਹਿੱਸਾ ਜਿਹੜਾ ਸਾਰਾ ਮੈਂ ਤੁਹਾਨੂੰ ਦੇਊਂਗਾ, ਵੀ ਤੁਸੀਂ ਮੈਨੂੰ ਰੋਟੀ ਦੇਈ ਚੱਲੋ। ਤੇ ਬਲਵੀਰ ਸਿੰਘ ਕਹਿੰਦਾ ਵੀ ਕੋਈ ਗੱਲ ਨਹੀਂ ਮਾਸੜ ਜੀ, ਵੀ ਚਲੋ ਜਿੰਨੇ ਜੋਗੇ ਅਸੀਂ ਹੈਗੇ ਆ ਹਨਾ, ਵੀ ਉਹਨਾਂ ਨੇ ਤਾਂ ਜਿਹੜੀ ਕਰਨੀ ਸੀ ਕਰਤੀ। ਗੁਰਮੇਲ ਕੌਰ ਵੀ ਇਸ ਗੱਲ ਦੀ ਸ਼ਰਮ ਮੰਨਦੀ ਆ ਵੀ ਮੇਰੀ ਭੈਣ ਨੇ ਆਪਦੇ ਸਹੁਰੇ ਨਾਲ ਐਂ ਕੀਤੀ। ਚਲੋ ਭਾਈ ਉਹਦੀ ਜ਼ਮੀਨ ਹੁੰਦੀ ਆ 3-4 ਕਿੱਲੇ ਤੇ ਉਹਦਾ ਠੇਕਾ ਆਉਂਦਾ ਹੁੰਦਾ, ਉਹ ਆਪਦਾ ਖਰਚਾ ਇਹਨਾਂ ਨੂੰ ਦੇ ਦਿੰਦਾ। ਚਲੋ ਇਹ ਖਰਚਾ ਲੈ ਕੇ ਭਾਈ ਉਹਨੂੰ ਸਾਂਭੀ ਜਾਂਦੇ ਆ। ਤੇ ਲੋਕ ਵੀ ਬੜੇ ਹੈਰਾਨ ਹੁੰਦੇ ਆ ਵੀ ਇਸ ਤਰ੍ਹਾਂ ਸਾਡੂ ਦੇ ਪਿਓ ਨੂੰ ਕੌਣ ਸਾਂਭਦਾ ਹਨਾ। ਤੇ ਬਲਵੀਰ ਸਿੰਘ ਨੂੰ ਫਿਰ ਵੀ ਲੋਕ ਚੰਗਾ ਕਹਿੰਦੇ ਆ। ਤੇ ਇੱਕ ਦਿਨ ਗੁਰਜੀਤ ਆ ਜਿਹੜਾ ਉਹ ਆਪਣੀ ਮਾਸੀ ਦੇ ਸਹੁਰੇ ਨੂੰ ਮਨਾ ਲੈਂਦਾ। ਉਹਨੂੰ ਕਹਿੰਦਾ ਮਾਸੜ ਜੀ, ਵੀ ਤੁਹਾਡੇ ਕੋਲੇ ਜਿਹੜੀ ਜ਼ਮੀਨ ਆ, ਜੇ ਤੁਸੀਂ ਉਹਦੇ ਵਿੱਚੋਂ ਪੈਸਿਆਂ ਦਾ ਹੱਲ ਕਰਕੇ ਮੈਨੂੰ ਦੇ ਦਿਓ ਵੀ ਮੈਂ ਬਾਹਰ ਵਗ ਗਿਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਤੁਸੀਂ ਮੇਰੇ ਤੇ ਯਕੀਨ ਕਰੋ ਵੀ ਮੈਂ ਤੁਹਾਡੀ ਜ਼ਮੀਨ ਵਾਪਸ ਆ ਜਿਹੜੀ ਗਹਿਣੇ ਤੋਂ ਛੁਡਵਾ ਦੂੰ, ਤੇ ਪਰ ਕਹਿੰਦਾ ਤੁਸੀਂ ਮੰਮੀ ਡੈਡੀ ਨੂੰ ਨਾ ਦੱਸਿਓ। ਤੇ ਉਹ ਕਹਿੰਦਾ ਵੀ ਪੁੱਤ ਕੱਲ੍ਹ ਨੂੰ ਗੱਲ ਇਹ ਨਾ ਹੋਵੇ ਵੀ ਜ਼ਮੀਨ ਦੀ ਤਾਂ ਕੋਈ ਗੱਲ ਨਹੀਂ, ਜੇ ਤੇਰਾ ਬਾਹਰ ਦਾ ਨਾਂ ਬਣੇ ਹਨਾ, ਤੇਰੇ ਮੰਮੀ ਡੈਡੀ ਨੂੰ ਪਤਾ ਲੱਗ ਗਿਆ ਵੀ ਮੈਂ ਚੋਰੀਓਂ ਪੈਸੇ ਦਿੱਤੇ ਸੀ, ਵੀ ਮੈਨੂੰ ਹੁਣ ਤਾਂ ਰੋਟੀ ਮਿਲਦੀ ਆ, ਵੀ ਮੈਨੂੰ ਇਹਨਾਂ ਨੇ ਲਾਹਨਤਾਂ ਪਾਉਣੀਆਂ। ਉਹ ਕਹਿੰਦਾ ਵੀ ਨਹੀਂ ਦਾਦਾ ਜੀ, ਤੁਸੀਂ ਨਾ ਫਿਕਰ ਨਾ ਕਰੋ, ਵੀ ਮੇਰੇ ਤੇ ਯਕੀਨ ਰੱਖੋ, ਵੀ ਮੈਂ ਜਿਹੜੇ ਏਜੰਟ ਨਾਲ ਗੱਲ ਕੀਤੀ ਆ ਵੀ ਉਹ ਇਸ ਤਰ੍ਹਾਂ ਦਾ ਨਹੀਂ ਹੈਗਾ। ਚੱਲ ਭਾਈ ਇੱਕ ਦਿਨ ਨਾ ਦਵਾਈ ਦਵਾਉਣ ਦੇ ਬਹਾਨੇ ਜਿਹੜਾ ਗੁਰਜੀਤ ਆ ਉਹ ਆਪਣੀ ਮਾਸੀ ਦੇ ਸਹੁਰੇ ਨੂੰ ਲੈ ਜਾਂਦਾ ਤੇ ਉਹ ਜ਼ਮੀਨ ਆ ਜਿਹੜੀ ਉਹਦੇ ਤੋਂ ਗਹਿਣੇ ਕਰਕੇ ਕਿਸੇ ਨੂੰ ਦੇ ਕੇ ਪੈਸਿਆਂ ਦੀ ਗੱਲ ਕਰਕੇ 20 ਲੱਖ ਰੁਪਈਆ ਸ਼ਰਨ ਦਾ ਸਹੁਰਾ ਗੁਰਜੀਤ ਨੂੰ ਦੇ ਦਿੰਦਾ ਤੇ ਗੁਰਜੀਤ ਆ ਜਿਹੜਾ ਏਜੰਟ ਨੂੰ ਦੇ ਆਉਂਦਾ। ਘਰੇ ਉਹ ਗੱਲ ਨਹੀਂ ਕਰਦਾ ਬਿਲਕੁਲ ਵੀ। ਤੇ ਇੱਕ ਮਹੀਨੇ ਦੇ ਅੰਦਰ ਅੰਦਰ ਗੁਰਜੀਤ ਦਾ ਵੀਜ਼ਾ ਆ ਜਾਂਦਾ। ਜਦੋਂ ਵੀਜ਼ਾ ਆਉਂਦਾ ਤਾਂ ਉਹ ਬੜੀ ਖੁਸ਼ੀ-ਖੁਸ਼ੀ ਆਪਣੇ ਮੰਮੀ ਡੈਡੀ ਨੂੰ ਦੱਸਦਾ ਵੀ ਮੇਰਾ ਵੀਜ਼ਾ ਆ ਗਿਆ। ਤਾਂ ਉਹ ਹੈਰਾਨ ਰਹਿ ਜਾਂਦੇ ਆ ਵੀ ਤੂੰ ਫਾਈਲ ਲਾਈ ਤੇ ਪੈਸੇ ਕਿੱਥੋਂ ਭਰੇ? ਤਾਂ ਉਹ ਕਹਿੰਦਾ ਵੀ ਪੈਸੇ ਕਿਸੇ ਨੇ ਮਰਜ਼ੀ ਭਰਤੇ, ਤੁਹਾਨੂੰ ਪੈਸੇ ਦਾ ਕੀ ਫਿਕਰ, ਤੁਹਾਡੇ ਤੋਂ ਕਿਹੜਾ ਮੈਂ ਮੰਗੇ ਆ। ਬਲਵੀਰ ਕਹਿੰਦਾ ਵੀ ਨਹੀਂ ਪੁੱਤ, ਤੂੰ ਸਾਡਾ ਇਕਲੌਤਾ ਪੁੱਤ ਆ, ਵੀ ਤੇਰੀ ਹੋਈ ਜ਼ਮੀਨ ਆ, ਵੀ ਮੈਂ ਤਾਂ ਇਸ ਗੱਲ ਦੇ ਡਰ 'ਚ ਨਹੀਂ ਦਿੱਤੇ ਸੀ ਵੀ ਕੀ ਪਤਾ ਹਨਾ ਮਾਸੀ ਵਾਂਗੂ ਮੁੜਨਗੇ ਕਿ ਨਾ, ਵੀ ਨਾਲੇ ਤੇਰਾ ਵੀਜ਼ਾ ਵੀ ਨਾ ਲੱਗੇ ਤੇ ਆਪਾਂ ਜ਼ਮੀਨ ਵੀ ਖਰਾਬ ਕਰ ਲਈਏ। ਉਹ ਕਹਿੰਦਾ ਵੀ ਕੋਈ ਗੱਲ ਨਹੀਂ ਡੈਡੀ, ਜੀਹਤੋਂ ਮੈਂ ਲਏ ਆ ਮੈਂ ਆਪੇ ਮੋੜੂੰਗਾ। ਤੇ ਉਹ ਫਿਰ ਆਪਣੀ ਮਾਸੀ ਦੇ ਸਹੁਰੇ ਨੂੰ ਕਹਿੰਦਾ ਵੀ ਤੁਸੀਂ ਪੈਸਿਆਂ ਬਾਰੇ ਗੱਲ ਨਾ ਕਰਿਓ। ਚਲੋ ਭਾਈ ਇੱਕ ਮਹੀਨੇ ਬਾਅਦ ਗੁਰਜੀਤ ਆ ਜਿਹੜਾ ਕੈਨੇਡਾ ਚਲਿਆ ਜਾਂਦਾ। ਕੈਨੇਡਾ ਜਾ ਕੇ ਉਹ ਬਹੁਤ ਮਿਹਨਤ ਕਰਦਾ।
ਮਿਹਨਤ ਕਰਕੇ ਨਾ ਪਹਿਲਾਂ ਉਹ 20 ਲੱਖ ਰੁਪਈਆ ਆਪਣੀ ਮਾਸੀ ਦੇ ਸਹੁਰੇ ਦਾ ਮੋੜਦਾ, ਆਪਣੇ ਡੈਡੀ ਨੂੰ ਕਹਿੰਦਾ ਵੀ ਮੈਂ 20 ਲੱਖ ਰੁਪਈਆ ਤੁਹਾਡੇ ਅਕਾਊਂਟ 'ਚ ਪਾਇਆ ਤੇ ਤੁਸੀਂ ਮਾਸੜ ਜੀ ਨੂੰ ਲਿਜਾ ਕੇ ਜਿਹੜੀ ਇਹਨਾਂ ਦੀ ਜ਼ਮੀਨ ਗਹਿਣੇ ਪਈ ਆ, ਉਹ ਛਡਵਾ ਦਿਓ। ਤੇ ਬਲਵੀਰ ਸਿੰਘ ਹੈਰਾਨ ਰਹਿੰਦਾ ਤੇ ਉਹ ਆਪਣੇ ਪੁੱਤ ਨੂੰ ਬੋਲਦਾ ਵੀ ਆ ਗੁੱਸੇ 'ਚ, ਕਹਿੰਦਾ ਪੁੱਤ ਵੀ ਕੀ ਤੂੰ ਸਾਡੀ ਨੱਕ ਵਢਾਤੀ, ਤੇਰੀ ਮਾਸੀ ਦੇ ਸਹੁਰੇ ਨੇ ਐਂ ਸੋਚਣਾ ਵੀ ਖਵਣੀ ਲਾਲਚ ਦੇ ਮਾਰੇ ਮੈਨੂੰ ਸਾਂਭਦੇ ਸੀ, ਵੀ ਤੂੰ ਕਿਉਂ ਐਂ ਕੀਤਾ? ਤਾਂ ਉਹ ਕਹਿੰਦਾ ਵੀ ਡੈਡੀ, ਮੇਰੇ ਕੋਲੇ ਕੋਈ ਹੋਰ ਚਾਰਾ ਨਹੀਂ ਸੀ ਤੇ ਦਾਦਾ ਜੀ ਨੇ ਵੀ ਮੈਨੂੰ ਇਸ ਗੱਲ ਦਾ ਵਾਅਦਾ ਕੀਤਾ ਸੀ ਵੀ ਮੈਨੂੰ ਸ਼ਰਮ ਆਉਂਦੀ ਆ ਵੀ ਮੇਰੇ ਪੁੱਤ ਨੇ ਉਹਨੇ ਤੁਹਾਡੇ ਨਾਲ ਠੱਗੀ ਮਾਰੀ ਆ ਤੇ ਵੀ ਤੇਰਾ ਫਿਊਚਰ ਰੁਲ ਗਿਆ, ਵੀ ਉਹਨੇ ਆਪ ਹੀ ਮੈਨੂੰ ਕਿਹਾ ਸੀਗਾ ਤੇ ਮੈਨੂੰ ਆਪ ਹੀ ਉਹਨਾਂ ਨੇ ਕਿਹਾ ਸੀ ਵੀ ਗੱਲ ਨਹੀਂ ਦੱਸਣੀ। ਚਲੋ ਬਲਵੀਰ ਸਿੰਘ ਦਾ ਗੁੱਸਾ ਜਿਹੜਾ ਠੰਡਾ ਹੋ ਜਾਂਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਪੈਸੇ ਤਾਂ ਇਹਨੇ ਮੋੜ ਤੇ। ਚਲੋ ਭਾਈ ਬਲਵੀਰ ਆਪਣੀ ਪਤਨੀ ਗੁਰਮੇਲ ਨੂੰ ਸਾਰੀ ਗੱਲ ਦੱਸਦਾ ਤਾਂ ਗੁਰਮੇਲ ਵੀ ਹੈਰਾਨ ਰਹਿ ਜਾਂਦੀ ਆ ਵੀ ਦੇਖ, ਉਹ ਤਾਂ ਮੇਰੀ ਸਕੀ ਭੈਣ ਹੋ ਕੇ ਮੇਰੇ ਨਾਲ ਠੱਗੀ ਮਾਰ ਗਈ ਤੇ ਵੀ ਇਹ ਉਹਦਾ ਸਹੁਰਾ ਹੋ ਕੇ ਵੀ ਸਾਡਾ ਕਿੰਨਾ ਕਰਦਾ। ਚਲੋ ਉਹ ਨਾ ਆਪਣੇ ਮਤਲਬ ਭੈਣ ਦੇ ਸਹੁਰੇ ਨੂੰ ਕਹਿੰਦੀ ਵੀ ਮਾਸੜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਪਰ ਤੁਸੀਂ ਕਿੱਡਾ ਰਿਸਕ ਲਿਆ ਸਾਡੇ ਪੁੱਤ ਖਾਤਰ। ਉਹ ਕਹਿੰਦਾ ਵੀ ਤੁਸੀਂ ਮੇਰੇ ਪੁੱਤ ਨੂੰ ਪੈਸੇ ਦੇ ਕੇ ਬੈਠੇ ਸੀ, ਵੀ ਮੈਂ ਤੁਹਾਡੇ ਪੁੱਤ ਨੂੰ ਦੇ ਤੇ ਕੋਈ ਫਰਕ ਨਹੀਂਗਾ, ਵੀ ਜਦੋਂ ਉਹਨਾਂ ਨੇ ਮੇਰੇ ਦੋਨੇ ਪੁੱਤਾਂ ਨੂੰਹਾਂ ਨੇ ਮੇਰੀ ਬਾਤ ਨਹੀਂ ਪੁੱਛੀ, ਵੀ ਤੁਸੀਂ ਤਾਂ ਫਿਰ ਵੀ ਮੈਨੂੰ ਇੰਨਾ ਸਾਂਭਿਆ ਹਨਾ। ਤੇ ਉਹ ਬੜੇ ਖੁਸ਼ ਹੁੰਦੇ ਆ। ਤੇ ਚਲੋ ਭਈ ਫਿਰ ਜਦੋਂ ਉਹ ਸੈੱਟ ਹੋ ਜਾਂਦਾ ਗੁਰਜੀਤ, ਫਿਰ ਉਹ ਇੱਕ ਦਿਨ ਪਤਾ ਕਰਦਾ, ਕਿਸੇ ਤਰੀਕੇ ਨਾਲ ਪਤਾ ਕਰ ਲੈਂਦਾ ਵੀ ਮੇਰੀ ਮਾਸੀ ਕਿੱਥੇ ਰਹਿੰਦੀ ਆ, ਤੇ ਬਿਨਾਂ ਦੱਸੇ ਉਹ ਆਪਦੀ ਮਾਸੀ ਦੇ ਘਰ ਜਾਂਦਾ। ਤਾਂ ਅੱਗੋਂ ਸ਼ਰਨ ਆਪਣੇ ਭਾਣਜੇ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ। ਤੇ ਫਿਰ ਉਹ ਆਪਣੀ ਮਾਸੀ ਦੀ ਨਾ ਇੰਨੀ ਗੱਲੀਂ ਗੱਲੀਂ ਮਤਲਬ ਉਹਨੂੰ ਸੁਣਾ ਕੇ ਆਉਂਦਾ ਵੀ ਤੁਹਾਡੇ ਵਰਗਾ ਰਿਸ਼ਤੇਦਾਰ ਤਾਂ ਕਿਸੇ ਦੇ ਵੀ ਨਾ ਹੋਵੇ। ਕਹਿੰਦਾ ਅਸੀਂ ਤੁਹਾਡੇ ਤੋਂ ਕੀ ਆਸ ਰੱਖੀਏ, ਤੁਸੀਂ ਤਾਂ ਆਪਣੇ ਪਿਓ ਦੀ ਜ਼ਮੀਨ ਵੇਚ ਕੇ ਖਾ ਕੇ ਉਹਨੂੰ ਭੁੱਲ ਗਏ, ਮੇਰੇ ਤਾਂ ਤੁਸੀਂ ਕੀ ਲੱਗੇ। ਤੇ ਫਿਰ ਉਹ ਸਾਰੀ ਗੱਲ ਆਪਣੀ ਮਾਸੀ ਨੂੰ ਦੱਸਦਾ ਵੀ ਤੁਹਾਡੇ ਸਹੁਰੇ ਦੀ ਸੰਭਾਲ ਆ ਜਿਹੜੀ ਮੇਰੀ ਮਾਂ ਕਰਦੀ ਆ, ਤੇ ਮੇਰੀ ਮਾਂ ਨੂੰ ਲੋਕ ਇੰਨੀ ਐਪਰੀਸ਼ੀਏਸ਼ਨ ਦਿੰਦੇ ਆ ਤੇ ਇੰਨੀ ਸਲਾਹਿਤਾ ਕਰਦੇ ਆ ਤੇ ਤੁਹਾਨੂੰ ਦਿੰਦੇ ਆ ਗਾਲਾਂ, ਵੀ ਇਹੋ ਜਿਹਾ ਰਿਸ਼ਤੇਦਾਰ ਤਾਂ ਰੱਬ ਕਿਸੇ ਦੇ ਪੱਲੇ ਨਾ ਪਾਵੇ। ਤੇ ਉਹਦੀ ਮਾਸੀ ਉਹਨੂੰ ਕਹਿੰਦੀ ਵੀ ਪੁੱਤ ਮਾਫ ਕਰ ਦੇ, ਵੀ ਮੇਰੇ ਵੱਸ ਦੀ ਗੱਲ ਨਹੀਂ ਰਹੀ, ਵੀ ਮੇਰੀ ਔਲਾਦ ਆਪਣੇ ਕਮਾ ਕੇ ਖਾਣ ਲੱਗ ਗਈ, ਮਾਸੜ ਤੁਹਾਡਾ ਆਪਦੀ ਕਮਾ ਕੇ ਖਾਣ ਲੱਗ ਗਿਆ, ਵੀ ਮੇਰੇ ਤੋਂ ਇੰਨੇ ਪੈਸੇ ਜੁੜੇ ਨਹੀਂ। ਉਹ ਕਹਿੰਦਾ ਮਾਸੀ, ਹੁਣ ਤਾਂ ਤੂੰ ਕੁਝ ਮਰਜ਼ੀ ਕਹਿ ਲਾ, ਵਿੱਚ ਹੀ ਤੂੰ ਸ਼ਾਮਲ ਸੀਗੀ, ਪਰ ਕਹਿੰਦਾ ਮੈਂ ਤੈਨੂੰ ਆਪਣੇ ਪੈਰਾਂ ਤੇ ਖੜੇ ਹੋ ਕੇ ਦਿਖਾਤਾ। ਇੰਨਾ ਕਹਿ ਕੇ ਉੱਥੋਂ ਚਲਿਆ ਜਾਂਦਾ। ਤੇ ਸ਼ਰਨ ਨਾ ਬਾਅਦ ਚ ਬੜਾ ਪਛਤਾਉਂਦੀ ਆ ਤੇ ਉਹ ਆਪਣੀ ਭੈਣ ਨੂੰ ਫੋਨ ਕਰਦੀ ਆ। ਆਪਣੀ ਭੈਣ ਨੂੰ ਕਹਿੰਦੀ ਵੀ ਭੈਣੇ, ਮੇਰੇ ਤੋਂ ਤਾਂ ਗਲਤੀ ਹੋ ਗਈ, ਵੀ ਤੂੰ ਦੇਖ ਫਿਰ ਵੀ ਸਾਡੀ ਇੱਜ਼ਤ ਰੱਖੀ, ਵੀ ਮੇਰੇ ਸਹੁਰੇ ਨੂੰ ਤੂੰ ਰੱਖੀ ਬੈਠੀ ਆ, ਤੇ ਵੀ ਮੈਂ ਨਾ ਮਤਲਬ ਗੁਰਜੀਤ ਦੇ ਮਾਸੜ ਨਾਲ ਗੱਲ ਕਰੂੰਗੀ ਤੇ ਵੀ ਮੈਂ ਦੱਸੂਗੀ ਉਹਨਾਂ ਨੂੰ ਵੀ ਚੱਲ ਕੋਸ਼ਿਸ਼ ਕਰਾਂਗੇ ਅਸੀਂ ਡੈਡੀ ਨੂੰ ਇੱਥੇ ਹੀ ਬੁਲਾ ਲਈਏ। ਉਹ ਕਹਿੰਦੀ ਵੀ ਡੈਡੀ ਨਹੀਂ ਤੁਹਾਡਾ ਆਉਂਦਾ ਫਿਰ ਹੁਣ ਤੁਹਾਡੇ ਕੋਲੇ, ਵੀ ਉਹਦਾ ਯਕੀਨ ਚੱਕਿਆ ਗਿਆ। ਤਾਂ ਸ਼ਰਨ ਨਾ ਆਪਣੇ ਘਰ ਵਾਲੇ ਕੋਲ ਗੱਲ ਕਰਦੀ ਆ ਵੀ ਗੁਰਮੇਲ ਆ ਜਿਹੜੀ ਉਹ ਆਪਣੇ ਮਤਲਬ ਡੈਡੀ ਦੀ ਸੰਭਾਲ ਕਰਦੀ ਆ, ਵੀ ਡੈਡੀ ਨੂੰ ਤਾਂ ਕੋਈ ਰੋਟੀ ਪਾਣੀ ਨਹੀਂ ਪੁੱਛਦਾ ਸੀ, ਵੀ ਛੋਟੇ ਵੀ ਚਲੇ ਗਏ ਸੀ, ਕਿਉਂਕਿ ਉਹਨਾਂ ਦੋਨਾਂ ਭਰਾਵਾਂ ਦੀ ਆਪਸ ਵਿੱਚ ਜ਼ਮੀਨ ਦਾ ਰੌਲਾ ਸੀ ਤੇ ਆਪਸ ਵਿੱਚ ਮਿਲਵਰਤਨ ਹੈ ਨਹੀਂ ਸੀ, ਤਾਂ ਹੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਉਹ ਬਾਹਰ ਚਲੇ ਗਏ।
ਤੇ ਜਦੋਂ ਉਹਨੂੰ ਪਤਾ ਲੱਗਦਾ ਹਨਾ ਵੀ ਇਸ ਤਰ੍ਹਾਂ ਹੋਈ, ਤੇ ਉਹ ਵੀ ਹੈਰਾਨ ਰਹਿ ਜਾਂਦਾ। ਤੇ ਉਹ ਆਪਣੀ ਪਤਨੀ ਨੂੰ ਕਹਿੰਦਾ ਵੀ ਸ਼ਰਨ, ਕੀਤੀ ਤਾਂ ਆਪਾਂ ਮਾੜੀ ਹੋਈ ਆ, ਵੀ ਆਪਣੇ ਹੱਥ ਵੱਸ ਸਾਰਾ ਕੁਝ ਸੀ, ਵੀ ਆਪਾਂ ਲਾਲਚ ਦੇ ਵਿੱਚ ਆ ਗਏ। ਆਪਾਂ ਦੇਖੋ ਉਹਨਾਂ ਦੀ ਨਾਲੇ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰ ਦੇਣੀ ਸੀ, ਨਾਲੇ ਆਪਾਂ ਉਹਨਾਂ ਦੇ ਪੈਸੇ ਨਹੀਂ ਮੋੜੇ। ਤੇ ਚਲੋ ਉਹਨਾਂ ਨੇ ਫਿਰ ਵੀ ਆਪਣੇ ਪਿਓ ਦੀ ਸੰਭਾਲ ਕੀਤੀ ਆ। ਤੇ ਉਹ ਕਹਿੰਦੇ ਵੀ ਆਪਣੀ ਔਲਾਦ ਤਾਂ ਆਪਣੇ ਹੁਣ ਨਹੀਂ ਆਖੇ ਲੱਗਦੀ, ਵੀ ਜਦੋਂ ਆਪਾਂ ਆਪਣੇ ਪਿਓ ਨੂੰ ਨਹੀਂ ਸਾਂਭਦੇ, ਫਿਰ ਆਪਣੀ ਔਲਾਦ ਨੇ ਆਪਾਂ ਨੂੰ ਕੀ ਸਾਂਭਣਾ। ਤੇ ਉਹ ਨਾ ਫਿਰ ਆਪਣੇ ਦੋਨੇ ਬੱਚਿਆਂ ਨੂੰ ਕਹਿੰਦੇ ਆ ਵੀ ਆਪਾਂ ਇੰਡੀਆ ਜਾਣਾ। ਤਾਂ ਉਹ ਬੱਚੇ ਆ ਜਿਹੜੇ, ਉਹ ਕਹਿੰਦੇ ਅਸੀਂ ਨਹੀਂ ਜਾਣਾ, ਤੁਸੀਂ ਜਾ ਆਓ। ਤੇ ਚਲੋ ਫਿਰ ਸ਼ਰਨ ਤੇ ਉਹਦੇ ਘਰ ਵਾਲਾ ਟਿਕਟ ਲੈਂਦੇ ਆ ਤੇ ਉਹ ਸਿੱਧੇ ਗੁਰਮੇਲ ਦੇ ਘਰ ਆਉਂਦੇ ਆ। ਆਪਣੀ ਭੈਣ ਗੁਰਮੇਲ ਦੇ ਘਰੇ ਸ਼ਰਨ ਆਪਣੇ ਸਹੁਰੇ ਨੂੰ ਵੇਖ ਕੇ ਸ਼ਰਮ ਮੰਨਦੀ ਆ ਤੇ ਉਹਦੇ ਨਾਲ ਪੈਰੀਂ ਹੱਥ ਲਾਉਂਦੀ ਆ ਤੇ ਹੱਥ ਜੋੜ ਕੇ ਉਹ ਤੋਂ ਮਾਫੀ ਮੰਗਦੀ ਆ। ਤੇ ਉਹਦਾ ਸਹੁਰਾ ਜਦੋਂ ਵੇਖਦਾ ਵੀ ਮੇਰੇ ਪੁੱਤ ਨੂੰਹ ਆਏ ਆ, ਤੇ ਉਹ ਮੂੰਹ ਪਾਸੇ ਕਰ ਲੈਂਦਾ, ਕਿਉਂਕਿ ਉਹਨੂੰ ਗੁੱਸਾ ਬਹੁਤ ਹੁੰਦਾ। ਪਰ ਬਲਵੀਰ ਕਹਿੰਦਾ ਵੀ ਕੋਈ ਗੱਲ ਨਹੀਂ ਮਾਸੜ ਜੀ, ਵੀ ਕਹਿੰਦੇ ਹੁੰਦੇ ਆ ਹਨਾ, ਔਲਾਦ ਆ ਜਿਹੜੀ ਪੁੱਤ ਕਪੁੱਤ ਹੋ ਸਕਦੇ ਆ, ਪਰ ਮਾਪੇ ਕਮਾਪੇ ਨਹੀਂ ਹੁੰਦੇ। ਚੱਲ ਫਿਰ ਵੀ ਹਨਾ, ਜਦੋਂ ਇਹ ਆ ਕੇ ਤੁਹਾਡੇ ਪੈਰੀਂ ਡਿੱਗ ਹੀ ਪਏ ਤਾਂ ਤੁਸੀਂ ਗੁੱਸਾ ਨਾ ਰੱਖੋ, ਵੀ ਇੰਨੇ ਸਾਲਾਂ ਬਾਅਦ ਹਨਾ ਬੇਗਾਨੀ ਧਰਤੀ ਤੋਂ ਆਏ ਆ, ਵੀ ਚੱਲ ਗੁੱਸਾ ਠੰਡਾ ਕਰੋ। ਬਲਵੀਰ ਨੇ ਫਿਰ ਵੀ ਆਪਣੇ ਮਾਸੜ ਨੂੰ ਸਮਝਾ ਕੇ ਹਨਾ, ਤੇ ਜਿਹੜਾ ਉਹਦਾ ਸਹੁਰਾ ਹੁੰਦਾ ਸ਼ਰਨ ਦਾ, ਉਹ ਆਪਣੇ ਨੂੰਹ ਪੁੱਤ ਨੂੰ ਅਸ਼ੀਰਵਾਦ ਦਿੰਦਾ ਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਤਾਂ ਮੇਰਾ ਨੱਕ ਵਢਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀ, ਵੀ ਤੁਸੀਂ ਇਹਨਾਂ ਰੱਬ ਵਰਗੇ ਬੰਦਿਆਂ ਨਾਲ ਠੱਗੀ ਮਾਰ ਕੇ ਕਿੱਥੇ ਭਰੋਗੇ। ਤੇ ਫਿਰ ਸ਼ਰਨ ਤੇ ਉਹਦੇ ਘਰ ਵਾਲਾ ਕਹਿੰਦੇ ਵੀ ਡੈਡੀ, ਸਾਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ, ਵੀ ਇਸੇ ਲਈ ਅਸੀਂ ਆਏ ਆ। ਫਿਰ ਉਹ 20 ਲੱਖ ਰੁਪਈਆ ਤੇ ਆਪਣੀ ਭੈਣ ਨੂੰ ਫੜਾਉਂਦੀ ਆ ਤੇ ਕਹਿੰਦੀ ਆ ਵੀ ਆਹ ਲੈ ਭੈਣੇ 20 ਲੱਖ ਰੁਪਈਆ, ਤੇ ਜਿਹੜਾ ਇਹਦਾ ਵਿਆਜ ਹੋਊਗਾ ਉਹ ਅਸੀਂ ਅਗਲੀ ਕਿਸ਼ਤ ਦੇ ਵਿੱਚ ਦੇਵਾਂਗੇ। ਤਾਂ ਬਲਵੀਰ ਕਹਿੰਦਾ ਵੀ ਤੂੰ ਮੇਰੀ ਛੋਟੀ ਸਾਲੀ ਆ, ਮੇਰੀਆਂ ਭੈਣਾਂ ਵਰਗੀ ਆ, ਵੀ ਠੀਕ ਹੈ, ਚੱਲ ਤੂੰ ਸਾਡਾ 20 ਲੱਖ ਮੋੜਿਆ, ਇੰਨਾ ਹੀ ਬਹੁਤ ਆ, ਅਸੀਂ ਵਿਆਜ ਨਹੀਂ ਲੈਂਦੇ ਹੈਗੇ। ਤੇ ਕਹਿੰਦਾ ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਵੀ ਆਪਣੀ ਟੁੱਟੀ ਹੋਈ ਰਿਸ਼ਤੇਦਾਰੀ ਦੁਬਾਰਾ ਜੁੜ ਗਈ, ਵੀ ਪੈਸਾ ਜਿਹੜਾ ਰਿਸ਼ਤੇਦਾਰੀ ਦੇ ਵਿੱਚ ਫਰਕ ਪਵਾ ਦਿੰਦਾ। ਤੁਸੀਂ ਪੈਸਾ ਸਾਨੂੰ ਜਮ੍ਹਾਂ ਨਾ ਮੋੜਦੇ, ਪਰ ਤੁਸੀਂ ਸਾਡੇ ਮੁੰਡੇ ਨੂੰ ਬੁਲਾ ਸਕਦੇ ਸੀ। ਤਾਂ ਉਹ ਕਹਿੰਦੇ ਵੀ ਹਾਂ, ਅਸੀਂ ਵੀਜ਼ਾ ਲਾ ਸਕਦੇ ਸੀ, ਪਰ ਅਸੀਂ ਇਸੇ ਕਰਕੇ ਨਹੀਂ ਲਾਇਆ ਵੀ ਜੇ ਗੁਰਜੀਤ ਉੱਥੇ ਜਾਊਗਾ ਤਾਂ ਫਿਰ ਤੁਸੀਂ ਸਾਡੇ ਤੋਂ ਪੈਸੇ ਦੀ ਮੰਗ ਕਰੋਗੇ, ਵੀ ਸਾਡੇ ਦਿਲ ਦੇ ਵਿੱਚ ਬੇਈਮਾਨੀ ਆ ਗਈ ਸੀ। ਪਰ ਕਹਿੰਦੇ ਵੀ ਤੁਹਾਡੀ ਚੰਗਿਆਈ ਨੇ ਸਾਨੂੰ ਸਾਡੀ ਬੇਈਮਾਨੀ ਦਾ ਅਹਿਸਾਸ ਕਰਾਤਾ। ਫਿਰ ਨਾ ਉਹ ਮਾਫੀ ਮੰਗਦੇ ਆ ਤੇ ਸ਼ਰਨ ਤੇ ਉਹਦਾ ਪਤੀ ਉਹ ਆਪਣੇ ਡੈਡੀ ਦੀ ਫਾਈਲ ਲਾਉਂਦੇ ਆ ਤੇ 6 ਮਹੀਨਿਆਂ ਬਾਅਦ ਉਹਦਾ ਵੀਜ਼ਾ ਆ ਜਾਂਦਾ ਤੇ ਫਿਰ 6 ਮਹੀਨਿਆਂ ਬਾਅਦ ਉਹ ਦੁਬਾਰਾ ਆ ਕੇ ਆਪਣੇ ਡੈਡੀ ਨੂੰ ਕੈਨੇਡਾ ਲੈ ਜਾਂਦੇ ਆ। ਤੇ ਜਿਹੜਾ ਸ਼ਰਨ ਦਾ ਸਹੁਰਾ ਹੁੰਦਾ, ਉਹ ਬਲਵੀਰ ਦਾ ਤੇ ਗੁਰਮੇਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਬਹੁਤ ਅਸੀਸਾਂ ਦਿੰਦਾ। ਅਗਲੇ 6 ਮਹੀਨਿਆਂ ਦੇ ਵਿੱਚ ਗੁਰਮੇਲ ਦਾ ਪੁੱਤ ਆ ਗੁਰਜੀਤ, ਉਹ ਵੀ PR ਹੋ ਜਾਂਦਾ। ਫਿਰ ਉਹ ਇੰਡੀਆ ਵਾਪਸ ਆਉਂਦਾ, ਉਹਦਾ ਵਿਆਹ ਕਰਦੇ ਆ ਤੇ ਇੱਕ ਗਰੀਬ ਘਰ ਦੀ ਕੁੜੀ ਨਾਲ ਉਹਦਾ ਮਤਲਬ ਵਿਆਹ ਕਰਦੀ ਆ ਗੁਰਮੇਲ ਕੌਰ। ਉਹ ਕਹਿੰਦੀ ਵੀ ਮੇਰਾ ਪੁੱਤ ਅੱਜ ਜੇ ਪੈਸੇ ਵਾਲਾ ਗਾ, ਕਿਸੇ ਵੇਲੇ ਅਸੀਂ ਵੀ ਗਰੀਬ ਹੁੰਦੇ ਸੀ, ਜੇ ਅਸੀਂ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਲਵਾਂਗੇ ਤੇ ਉਹਦੀਆਂ ਸਾਨੂੰ ਕਿੰਨੀਆਂ ਅਸੀਸਾਂ ਲੱਗਣੀਆਂ ਨੇ। ਫਿਰ ਉਹ ਆਪਣੇ ਪੁੱਤ ਦਾ ਵਿਆਹ ਕਰਦੇ ਆ। ਵਿਆਹ ਤੋਂ ਬਾਅਦ ਜਾ ਕੇ ਗੁਰਜੀਤ ਆਪਣੇ ਮੰਮੀ ਡੈਡੀ ਦੀ ਤੇ ਆਪਣੀ ਘਰ ਵਾਲੀ ਦੀ ਫਾਈਲ ਲਾਉਂਦਾ ਤੇ 1 ਸਾਲ ਦੇ ਅੰਦਰ ਅੰਦਰ ਉਹ ਤਿੰਨੋਂ ਵੀ ਕੈਨੇਡਾ ਚਲੇ ਜਾਂਦੇ ਆ। ਹੁਣ ਕੈਨੇਡਾ ਦੇ ਵਿੱਚ ਸ਼ਰਨਜੀਤ ਤੇ ਗੁਰਮੇਲ ਕੌਰ ਆਪਸ ਵਿੱਚ ਵਧੀਆ ਵਰਤਦੀਆਂ ਨੇ ਤੇ ਉਹਦਾ ਸਹੁਰਾ ਵੀ ਉੱਧਰ ਵਧੀਆ ਰਹਿੰਦਾ ਤੇ ਉਹ ਵਧੀਆ ਸੰਭਾਲ ਕਰਦੇ ਆ।
ਦੋਨਾਂ ਪਰਿਵਾਰਾਂ ਦਾ ਆਪਸ ਵਿੱਚ ਮਿਲਵਰਤਨ ਆ ਜਿਹੜਾ ਉਹ ਵਧੀਆ ਹੁੰਦਾ। ਦੇਖੋ ਵੀ ਇੱਕ ਪਰਿਵਾਰ ਨੇ ਕਿੰਨੀ ਵੱਡੀ ਗਲਤੀ ਕੀਤੀ, ਇੱਕ ਭੈਣ ਆ ਜਿਹੜੀ ਪੈਸੇ ਪਿੱਛੇ ਆਪਣੀ ਭੈਣ ਦੇ ਨਾਲ ਕਿੱਡੀ ਵੱਡੀ ਬੇਈਮਾਨੀ ਕਰਦੀ ਆ। ਉਹ ਤਾਂ ਮੈਂ ਇਹ ਕਹਿਣੀ ਆ ਵੀ ਸ਼ਰਨ ਦੇ ਸਹੁਰੇ ਵਰਗੇ ਜੇ ਬਜ਼ੁਰਗ ਘਰਾਂ ਦੇ ਵਿੱਚ ਹੋਣ ਤਾਂ ਪਰਿਵਾਰ ਸ਼ਾਇਦ ਕਦੇ ਨਾ ਟੁੱਟਣ। ਹਾਂਜੀ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਜੇ ਤੁਸੀਂ ਰਿਸ਼ਤੇਦਾਰੀ ਦੇ ਵਿੱਚ ਪੈਸਾ ਦਿੰਦੇ ਹੋ ਅੱਜ, ਤਾਂ ਕੱਲ੍ਹ ਨੂੰ ਇਹੀ ਪੈਸਾ ਤੁਹਾਡੀ ਰਿਸ਼ਤੇਦਾਰੀ ਦਾ ਵੀ ਫਰਕ ਪਵਾਊਗਾ ਤੇ ਤੁਹਾਨੂੰ ਮਾਨਸਿਕ ਰੋਗੀ ਵੀ ਬਣਾਊਗਾ। ਕਿਉਂਕਿ ਜੇ ਤੁਸੀਂ ਆਪਣੀ ਖੂਨ ਪਸੀਨੇ ਦੀ ਕਮਾਈ ਬਿਨਾਂ ਸੋਚੇ ਸਮਝੇ ਰਿਸ਼ਤੇਦਾਰ ਨੂੰ ਦੇ ਦਿੰਦੇ ਹੋ ਤੇ ਰਿਸ਼ਤੇਦਾਰ ਪੈਸਾ ਮੋੜ ਤਾਂ ਦਿੰਦੇ ਆ, ਕਈ ਵਾਰੀ ਪੈਸਾ ਮੋੜਦੇ ਵੀ ਨਹੀਂ ਹੈਗੇ। ਜਿਹੜੇ ਮੋੜ ਦਿੰਦੇ ਆ ਉਹ ਵੀ ਜਦੋਂ ਤੁਸੀਂ ਉਹਨਾਂ ਤੋਂ ਪੈਸਾ ਮੰਗੋਗੇ ਨਾ, ਤਾਂ ਉਹ ਇਸ ਗੱਲ ਦਾ ਅਹਿਸਾਨ ਕਰਨਗੇ ਵੀ ਇਹਨਾਂ ਤੋਂ ਜਰਿਆ ਨਹੀਂ ਗਿਆ ਪੈਸਾ, ਇਹਨਾਂ ਨੇ ਮੰਗ ਲਏ। ਤੇ ਪੈਸਾ ਕਿਸੇ ਕੋਲੇ ਇੰਨਾ ਵਾਧੂ ਨਹੀਂ ਹੁੰਦਾ ਵੀ ਆਪਾਂ ਐਈਂ ਵੰਡੀ ਚੱਲੀਏ। ਰਿਸ਼ਤੇਦਾਰੀ ਦੇ ਵਿੱਚ ਪੈਸਾ ਜਿਹੜਾ ਬਹੁਤ ਸੋਚ ਸਮਝ ਕੇ ਦੇਣਾ ਚਾਹੀਦਾ। ਕਿਹੜੇ ਕਿਹੜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।